ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਸਰਹਾਲੀ, ਵੱਡੀ ਸਰਹਾਲੀ। ਤੁਸੀਂ ਖਾਸ ਵਿਜ਼ਿਟ ਕਰਨੀ ਆ, ਵੀਰ ਜੱਜ ਹੋਣਾ ਦੇ ਫਾਰਮ ਤੇ ਆਏ ਆ। ਸਰਹਾਲੀ ਤੋਂ ਇੱਕ ਸੜਕ ਜਿਹੜੀ ਆ ਪਿੰਡ ਸੁਹਾਵੇ ਨੂੰ ਜਾਂਦੀ ਆ। ਇਸੇ ਸੜਕ ਦੇ ਉੱਪਰ ਬਿਲਕੁਲ ਨੈਸ਼ਨਲ ਹਾਈਵੇ ਬਠਿੰਡਾ ਅੰਮ੍ਰਿਤਸਰ, ਇਸੇ ਵੱਡੇ ਹਾਈਵੇ ਤੋਂ ਤਕਰੀਬਨ ਕੋਈ ਪੰਜ ਸੱਤ ਕਿੱਲੇ ਹਟਮਾ ਵੀਰ ਦਾ ਘਰ ਹੈਗਾ। ਸੁਹਾਵੇ ਰੋਡ ਤੇ ਆ, ਸੁਹਾਵੇ ਵਾਲੀ ਬਿਲਕੁਲ ਸੜਕ ਤੇ ਆ, ਠੀਕ ਆ ਜੀ। ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਨਗ ਤੁਹਾਨੂੰ ਜਿਹੜੇ ਦਿਖਾਉਣੇ ਆ ਦੋਸਤੋ, ਤਕਰੀਬਨ ਕੋਈ ਚਾਰ ਮੱਝਾਂ ਝੋਟੀਆਂ ਦਿਖਾਉਣੀਆਂ ਨੇ, ਤਿੰਨ ਵਹਿੜਾਂ ਹੋਣਗੀਆਂ, ਠੀਕ ਆ ਜੀ। ਸੱਤ ਨਗ ਐਨੀਮਲ ਵੈਸੇ ਸਾਰੇ ਸੂਏ ਸਵਾਏ ਆ, ਇੱਕ ਗੱਭਣ ਵੈੜ। ਸੋ ਨੌਸ਼ਹਿਰੇ ਪੰਨੂਆਂ ਦੀ ਦੂਰੀ ਇੱਥੋਂ ਕੋਈ ਪੰਜ ਚਾਰ ਕਿਲੋਮੀਟਰ ਦੀ ਆ। ਹਰੀਕੇ ਪੱਤਣ ਕੋਈ ਵੀਰ ਮਾਲਵੇ ਵਾਲੀ ਆਪਣੀ ਸਾਈਡ ਤੋਂ ਆ ਰਿਹਾ, ਠੀਕ ਆ ਜੀ। ਤੇ ਬਿਲਕੁਲ ਜਦੋਂ ਸਤਲੁਜ ਦਰਿਆ ਪਾਰ ਕਰਦੇ ਆ ਆਪਾਂ, ਹਰੀਕੇ ਪੱਤਣ ਇੱਥੋਂ ਕੋਈ ਪੰਦਰਾਂ ਚੌਦਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਮੁੱਲ ਬਿਲਕੁਲ ਜੈਨੂਅਨ ਤੇ ਜਾਇਜ਼ ਰਹਿਣਗੇ ਅੱਜ ਇਸ ਵੀਡੀਓ ਦੇ ਵਿੱਚ। ਕਿਸੇ ਭਰਾ ਨੇ ਕੋਈ ਚੰਗੀ ਮੱਝ ਖਰੀਦਣੀ ਆ, ਤਾਜ਼ਾ ਪਸ਼ੂ ਲੱਭ ਰਹੇ ਹੋ ਤੁਸੀਂ, ਜਾਇਜ਼ ਰੇਟ ਦੇ ਵਿੱਚ ਲੱਭ ਰਹੇ ਹੋ, ਠੀਕ ਆ ਜੀ, ਤੇ ਬਿਲਕੁਲ ਤੁਸੀਂ ਕੰਟੈਕਟ ਕਰ ਲਿਓ ਤੇ ਸੰਪਰਕ ਕਰ ਲਿਓ। ਸੋ ਨਾਲ ਦੀ ਨਾਲ ਇਧਰਲੇ ਪਾਸੇ ਇੱਕ ਵਾਰੀ ਆਪਾਂ ਕੈਮਰਾ ਮਾਰ ਕੇ ਮੋਟੇ ਤੌਰ ਤੇ ਤੁਹਾਨੂੰ ਦਿਖਾ ਦਿੰਦੇ ਆ। ਵਹਿੜਾਂ ਤਿੰਨ ਹੋਣਗੀਆਂ, ਇੱਕ ਤਿੱਲੜ ਵਹਿੜ ਬਿਲਕੁਲ ਤਾਜ਼ੀ ਸੂਈ ਹੈ ਤੁਹਾਨੂੰ ਦਿਖਾਵਾਂਗੇ, ਤੇ ਇੱਕ ਗੱਭਣ ਤਿਆਰੀ ਵਾਲੀ ਇਹ ਵਹਿੜ ਤੁਸੀਂ ਸਾਹਮਣੇ ਦੇਖ ਰਹੇ ਜੇ, ਨਿਰੀ ਬਰਫ, ਠੰਡੀਆਂ ਮਿੱਠੀਆਂ ਨੇ ਕਰਮਾਂ ਵਾਲੀਆਂ, ਠੀਕ ਹੈ ਜੀ।
ਮਿੱਟੀ
ਬਾਕੀ ਪੂਰੀ ਤਸੱਲੀ ਤੁਹਾਨੂੰ ਆਪਾਂ ਕਰਾਵਾਂਗੇ ਇਸ ਵੀਡੀਓ ਦੇ ਵਿੱਚ। ਇੱਧਰ ਇੱਕ ਵਹਿੜ ਜਿਹੜੀ ਆਪਾਂ ਤੁਹਾਨੂੰ ਦਿਖਾਵਾਂਗੇ ਦੋਸਤੋ, ਰਾਤੀ ਸੂਈ ਹੈ, ਤਕਰੀਬਨ ਕੋਈ ਇੱਕ ਅੱਧੇ ਡੰਗ ਦੀ ਇਹਦੀ ਚਵਾਈ ਜਿਹੜੀ ਆ ਉਹ ਹੋਈ ਆ। ਸੋ ਚੋਣ ਚਾਣ ਦੀ ਵੀਰ ਦੱਸ ਰਿਹਾ ਵੀ ਬਹੁਤੀ ਚੰਗੀ ਨਿਕਲੀ ਆ। ਸੋ ਕੋਈ ਵੀ ਫਾਰਮਰ ਭਰਾ, ਠੀਕ ਹੈ ਜੀ, ਆਪਣੀ ਵੀਡੀਓ ਵੇਖ ਕੇ ਆ ਰਿਹਾ, ਆਪਣੀ ਚੋਵੋ, ਦੋ ਟਾਈਮ ਚੋਵੋ, ਤਿੰਨ ਟਾਈਮ ਚੋਵੋ, ਠੀਕ ਹੈ ਜੀ, ਬੇਸ਼ੱਕ ਜਿੱਦਾਂ ਮਰਜ਼ੀ ਤਸੱਲੀ ਕਰੋ। ਅੱਜ ਤਰੀਕ ਅਠਾਈ ਸਤੰਬਰ, ਸਮਾਂ ਕੋਈ ਦੋਸਤੋ ਦੁਪਹਿਰ ਦੇ ਬਾਰਾਂ ਸਾਢੇ ਬਾਰਾਂ ਵਜੇ ਦਾ ਟਾਈਮ ਆ। ਬਾਕੀ ਪੂਰੀ ਗੱਲਬਾਤ ਕਰਦੇ ਆਪਾਂ, ਲੈਂਦੇ ਆ ਵਧੇਰੇ ਡਿਟੇਲ, ਜੁੜੇ ਰਹੋ ਵੀਡੀਓ ਦੇ ਨਾਲ ਤੁਸੀਂ ਐਂਡ ਤੱਕ।
ਕੈਮਰੇ ਨਾਲ।
ਸਭ ਤੋਂ ਪਹਿਲਾਂ ਜੱਜ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਜੀ ਸੰਧੂ ਸਾਹਿਬ, ਕੀ ਹਾਲ ਜੋ?
ਬੜੇ ਵਧੀਆ ਭਾਜੀ, ਠੀਕ ਠਾਕ?
ਠੀਕ ਹਾਂ, ਵਧੀਆ, ਠੀਕ ਠਾਕ ਜੀ।
ਓਕੇ ਜੱਜ ਵੀਰੇ, ਐਨੀਮਲ ਜਿਵੇਂ ਆਪਾਂ ਮੋਟੇ ਤੌਰ ਤੇ ਇੱਕ ਵਾਰੀ ਭੈਣ ਭਰਾਵਾਂ ਨੂੰ ਦੱਸ ਹੀ ਦਿੱਤਾ ਵੀ ਟੋਟਲ ਸੱਤ ਨਗ ਨੇ ਤੁਹਾਡੇ ਕੋਲ, ਚਾਰ ਮੱਝਾਂ ਤੇ ਤਿੰਨ ਵੈੜਾਂ,
ਹਾਂਜੀ, ਸੱਤ ਹੀ ਸੱਤ। ਹਾਂਜੀ, ਤਿੰਨ ਸੂਈਆਂ ਜੀ, ਇੱਕ ਹੱਥ ਲੈ ਮੈਂ।
ਠੀਕ ਹੈ ਵੀਰ। ਬਾਕੀ ਮੁੱਲ ਫਿਰ ਜਾਇਜ਼ ਹੈ ਜੀ, ਹਨਾ?
ਹਾਂਜੀ, ਮੁੱਲ ਜਾਰੀ ਕਰਾਂ ਸੰਧੂ।
ਲਓ ਵੀ ਠੀਕ ਹੈ ਜੀ, ਮੁੱਲ ਜਿਹੜੇ ਦੋਸਤੋ ਬਿਲਕੁਲ ਪਹਿਲੀਆਂ ਦੇ ਵਿੱਚ ਹੀ ਜਿਵੇਂ ਆਪਣੇ ਗੱਲ ਹੁੰਦੀ ਹੈ, ਪਹਿਲੀਆਂ ਵਿੱਚ ਹੀ ਜਿਹੜਾ ਮੇਲਾ ਲੁੱਟਣ ਵਾਲੀ ਗੱਲਬਾਤ ਹੋਊਗੀ। ਸੋ ਸ਼ੁਰੂਆਤ ਕਰਾਂਗੇ ਆਪਾਂ ਵੀਰ ਜੱਜ ਕਿਹੜੇ ਪਾਸਿਓਂ?
ਤੇ ਆਹ ਮੈਂ ਕਰੀਏ ਹੱਥ ਤੋਂ ਜੀ।
ਲਓ ਜੀ, ਇੱਕ ਸਟਾਰਟਿੰਗ ਤੋਂ ਜਿਹੜੀ ਦੋਸਤੋ ਮੱਝ ਤੁਹਾਨੂੰ ਦਿਖਾਵਾਂਗੇ ਬਗੈਰ ਬੱਚਿਓਂ ਆ, ਠੀਕ ਹੈ ਜੀ। ਤੇ ਹੱਥ ਲਾ ਮਿਲਦੀ ਕਿਵੇਂ ਆ, ਕਿੰਨਾ ਦੁੱਧ ਆ, ਪ੍ਰੋਪਰ ਡਿਟੇਲ ਆਪਾਂ ਲੈਂਦੇ ਆ। ਜੱਜ ਵੈਸੇ ਜੇਕਰ ਮੱਝ ਦੀ ਗੱਲ ਕਰੀਏ ਵੀਰ, ਇਸ ਵਕਤ ਦੁੱਧ ਕਿੰਨਾ ਜਿਹੜਾ ਹੁਣ?
ਅੱਠ ਲੀਟਰ ਸੰਧੂ ਸਾਹਿਬ ਪੱਕਾ ਦੁੱਧ ਮੈਂ ਉਹ ਜੀ, ਪਹਾੜੇ ਤੇ ਮਿਲਦੀ ਦੋ ਟਾਈਮ।
ਅੱਠ ਲੀਟਰ ਦੋਨੋਂ ਟਾਈਮ ਪਹਾੜੇ ਤੇ ਆ।
ਹਾਂਜੀ,
ਸੂਬਿਆਂ ਦੇ ਵਿੱਚ ਮੱਝ ਕਿੰਨਵੇਂ ਸੂਬੇ ਵੀਰ?
ਸੁਬਹ ਦਾ ਚੌਥਾ ਪੰਜਵਾਂ ਹੈ ਸੰਧੂ ਸਾਹਿਬ।
ਲਓ ਜੀ, ਚੌਥਾ ਪੰਜਵਾਂ ਸੂਬਾ ਜਿਹੜੀ ਦੋਸਤੋ ਤੁਸੀਂ ਸਾਹਮਣੇ ਮੱਝ ਦੇਖ ਰਹੇ ਜੀ।
ਹਾਂਜੀ,
ਅੱਠ ਕਿਲੋ ਦੁੱਧ ਵੀਰ ਦੱਸ ਰਿਹਾ ਤੇ ਥੱਲੇ ਹਾਜ਼ਰ ਆ, ਪਹਾੜੇ ਤੇ ਮਿਲਦੀ ਆ ਦੋਨੋਂ ਡੰਗ। ਤੇ ਕੱਦ ਬੁੱਤ ਤੁਸੀਂ ਵੇਖ ਸਕਦੇ ਜੇ, ਹੱਡੀ ਬਿਲਕੁਲ ਸਿੰਗਲ, ਬਿਲਕੁਲ ਪਤਲਾ ਪਿੰਡਾ, ਠੀਕ ਆ ਜੀ। ਆਪਾਂ ਗੱਲ ਕਰਦੇ ਨੇ ਵੀ ਕਾਗਜ਼ ਵਰਗੀ ਸਕਿਨ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਅੱਛਾ ਜੱਜ, ਕਿਸੇ ਰਕਮ ਦੀ ਵੀਰ ਕੋਈ ਥਣਾ ਦੀ ਕੋਈ ਬਾਹਰ ਘਾਟ?
ਕੋਈ ਸੰਧੂ ਸਾਹਿਬ ਇੱਕ ਨੰਬਰ ਦੀ ਚਵਾਈ ਮੈਂ ਦੀ, ਕੋਈ ਥਾਣੇ ਦੀ ਘਾੜ ਬਾਜ ਨਹੀਂ, ਦੁੱਧ ਪੂਰਾ ਪੋਲੀ ਰੋ ਵਰਗੀ ਚਵਾਈ ਮੈਂ ਦੀ।
ਠੀਕ ਆ ਵੀਰ, ਠੀਕ ਆ।
ਹਾਂਜੀ,
ਸੋ ਦੋਸਤੋ ਇਧਰਲੇ ਪਾਸੇ ਇੱਕ ਵਾਰੀ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਦਿਖਾ ਦਿੰਨੇ ਆ, ਉਸ ਤੋਂ ਬਾਅਦ ਤਸੱਲੀ ਨਾਲ ਤੋੜ ਕੇ ਦਿਖਾ ਦਿਆਂਗੇ, ਠੀਕ ਆ। ਇੱਧਰ ਨਿਗਾਹ ਮਾਰੋ, ਠੀਕ ਆ ਜੀ। ਸੋ ਨਾੜ ਨੂੜ ਬਿਲਕੁਲ ਮੋਟੀ ਆ, ਮਿਲਕ ਨਾੜ ਦੋ ਪਾਸੇ। ਬਾਕੀ ਥਣ ਦੋਹਰਾ ਲੱਗਾ ਕਰਮ ਵਾਲੀ ਨੂੰ, ਅਗਲੇ ਪਿਛਲੇ ਥਣਾਂ ਦੀ ਸਪੇਸ ਬੇਸ਼ੱਕ ਥੋੜੀ ਘੱਟ ਵਿਖਾਉਂਦੀ ਆ, ਪਰ ਥਣ ਹੱਥੀ ਮੁੱਠੀ ਆ, ਜਿੱਦਾਂ ਮਰਜ਼ੀ ਤਸੱਲੀ ਕਰ ਲਿਆ ਜੀ। ਜੱਜ ਵੀਰ, ਗਾਰ ਜਿਹੜੀ ਅਗਲੇ ਥਣ ਦੀ ਵੀ ਕਿਲੋ ਤੋਂ ਬਾਹਰ ਹੋਊਗੀ ਵੈਸੇ, ਕਿਲੋ ਸਵਾ ਕਿਲੋ ਆ, ਠੀਕ ਆ।
ਕਿਲੋ ਇੱਕ ਤੋਂ ਸਵਾ ਕਿਲੋ, ਕਿਲੋ ਸਵਾ ਕਿਲੋ ਹੈਗੀ। ਹਾਂਜੀ,
ਸੋ ਇਹਨੂੰ ਖੋਲ ਕੇ ਮਾੜਾ ਤੋੜ ਕੇ ਦਿਖਾ ਦਈਏ ਜੀ, ਠੀਕ ਆ ਜੀ।
ਹੋਰ ਮੈਨੂੰ
ਸੋ ਮੱਝ ਚੰਗੀ ਆ ਦੋਸਤੋ, ਰੇਟ ਬਿਲਕੁਲ ਜੈਨੂਅਨ ਆ, ਕਿਸੇ ਭਰਾ ਨੇ ਚਲੋ ਥੋੜੇ ਪੈਸੇ ਲਾਉਣੇ ਆ, ਜਾਇਜ਼ ਰੇਟ ਦੇ ਵਿੱਚ ਤੁਸੀਂ ਪਸ਼ੂ ਲੱਭ ਰਹੇ ਜੇ। ਤੇ ਇੱਕ ਜਿਹੜੀ ਮੱਝ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਸਟਾਰਟਿੰਗ ਦੇ ਵਿੱਚ, ਲਓ ਜੀ, ਇਹ ਅਡਰ ਕੁਆਲਿਟੀ ਹੈ, ਠੀਕ ਆ ਜੀ। ਕੱਦ ਹਾਈਟ ਵੱਡੀਆਂ ਮੱਝਾਂ ਦੇ ਵਿੱਚ ਹੀ ਆ ਜਾਂਦੀ ਹੈ, ਠੀਕ ਆ। ਮੋੜ ਦਿਓ ਵੀਰੇ, ਲਓ ਜੀ, ਠੀਕ ਆ,
ਇਹਨੇ ਉੱਥੇ ਹੀ ਜਾਣਾ, ਇਹਨੇ ਡੱਕੀ ਮਾੜੀ ਨੂੰ ਕਰ।
ਠੀਕ ਆ, ਠੀਕ ਆ। ਜੱਜ ਕੀ ਮੁੱਲ ਕੀ ਡਿਮਾਂਡ ਰਹੂਗੀ ਜੀ ਵੀਰੇ?
ਸੰਧੂ ਸਾਹਿਬ ਮੁੱਲ ਦਾ ਪੈਂਹਠ ਹਜ਼ਾਰ ਕਰਦੇ ਆ ਜੀ।
ਪੈਂਹਠ ਹਜ਼ਾਰ।
ਹਾਂਜੀ,
ਯੈਸ ਨੂੰ ਜਿਹੜੀ ਆਪਾਂ ਹਾਂ ਨਾ ਜਿੱਥੇ ਕਿ ਦੇਈ ਦੇਣੀ ਆ,
ਜਿਸ ਨੂੰ ਤੁਸੀਂ ਕਹੋ ਸੰਧੂ ਜੋ ਕਹੋ ਕਰਦਾ ਜੀ ਮਾਨਤਾ।
ਕਰ ਦਈਏ ਮਾਨਤਾ ਮੈਂ ਨਾ ਸੱਠੋਂ ਕਰ ਦਈਏ ਵੀਰ, ਮਾਨਤਾ ਸੱਠੋਂ ਕਰ ਦੇ
ਹਾਂਜੀ, ਸੱਠੋਂ ਮਾਨਤਾ ਲੱਗੀ ਸੰਧੂ ਸਾਹਿਬ, ਸੱਠੋਂ ਨਾ ਸੱਠ ਹਜ਼ਾਰ ਦੀ ਮੈਂ ਦੇ ਦੀ ਸੰਧੂ ਸਾਹਿਬ, ਪੂਰੇ ਸੱਠ ਦੀ ਦੇ ਦੀ।
ਹੈ ਪੂਰੇ ਦੀ, ਪੂਰੇ ਸੱਠ ਦੀ ਦੇ ਦੇ ਵੀਰ।
ਹਾਂਜੀ, ਮੈਂ ਚੰਗੀ ਆ।
ਲਓ ਵੀ ਪੂਰੇ ਸੱਠ ਦੀ,
ਹਾਂ, ਮਹੀਨੇ ਡੇਢ ਮਹੀਨੇ ਦੀ ਸੂਈ ਆ, ਕੋਈ ਜ਼ਿਆਦਾ ਟਾਈਮ ਦੀ ਮੈਂ ਸੂਈ ਸੇ ਬੱਚਾ ਮਰਿਆ ਜੀ।
ਠੀਕ ਹੈ ਵੀਰ।
ਹਾਂਜੀ,
ਲਓ ਵੀ ਇਹ ਦੋ ਸੌ ਸੱਠ ਹਜ਼ਾਰ ਦੀ ਅੱਜ ਤੁਹਾਨੂੰ ਐਂਡ ਤੋਂ ਐਂਡ ਜਿਹੜੀ ਮਿਲ ਜੂਗੀ। ਬਾਕੀ ਮੱਝ ਵੱਡੀ ਆ, ਅੱਠ ਕਿਲੋ ਦੁੱਧ ਪਹਾੜੇ ਤੇ ਮਿਲਦੀ ਆ, ਠੀਕ ਆ ਜੀ। ਸੋ ਜਿੱਦਾਂ ਮਰਜ਼ੀ ਕੋਈ ਸੱਜਣ ਚੋ ਕੇ ਤਸੱਲੀ ਕਰੇ। ਇੱਧਰ ਸੈਕਿੰਡ ਨੰਬਰ ਤੇ ਵੀਰ ਆਪਣੇ ਕੋਲ ਜਿਹੜੀ ਇੱਧਰ ਮੱਝ ਖੜੀ ਹੈ, ਇਹਦਾ ਵੇਰਵਾ ਕਰਿਓ ਸਾਂਝਾ।
ਇਹ ਸੰਧੂ ਸਾਹਿਬ ਅੱਠ ਕੁ ਦਿਨ ਦੀ ਝੋਟੀ ਸੂਈ ਹੈ ਜੀ।
ਅੱਠਾਂ ਦਿਨਾਂ ਦੀ ਸੂਈ, ਮਗਰ ਕੀ ਇਹਦੇ ਕੱਟੀ ਆ?
ਹਾਂਜੀ, ਕੱਟੀ ਮਗਰ ਦੀ
ਮਗਰ ਕੱਟੀ, ਅੱਠਾਂ ਦਿਨਾਂ ਦੀ ਸੂਈ ਹੈ ਵੀਰ, ਕਿੰਨਾ ਕੁ ਦੁੱਧ ਦੇ ਥੱਲੇ?
ਨਾਲੇ ਲੱਗੀ ਨੇ ਦਸ ਕਿਲੋ ਦੁੱਧ ਕੋ ਹੈਗਾ ਜੀ। ਆਪਣਾ ਬੱਚਾ ਵੇਖ ਸਕਦੇ, ਬੱਚਾ ਉਹਦਾ ਲੋਹਾ ਆ, ਪਰ ਬੱਚਾ ਵੇਖੋ ਵੀ ਕੋਈ ਕਹਿਣ ਲੱਗੇ ਪੰਦਰਾਂ ਦਿਨ ਦਾ ਜਾਂ ਮਹੀਨੇ ਦਾ, ਠੀਕ ਹੈ ਜੀ।
ਆ ਆ ਨਹੀਂ ਕੂਲਾ ਬੱਚਾ ਜੇ ਦੋ, ਹਾਂ ਦੋ ਦੰਦ ਹੀ ਮਾੜੇ ਕੱਢੇ ਆ ਚੂਹੇ ਦੇ।
ਅੱਠ ਦਿਨ ਦਾ ਬੱਚਾ ਹੈ, ਦੋ ਦਿਨ ਦਾ ਜੀ ਹੈ। ਹਾਂਜੀ, ਇਹ ਹੈ ਲੋਹੀ ਆ ਤੇ ਦਸ ਕਿਲੋ ਬੋਲ ਆ।
ਠੀਕ ਆ ਜੀ। ਲੋਹਾ ਬੱਚਾ ਮਗਰ, ਠੀਕ ਆ ਜੀ, ਮਗਰ ਕੱਟੀ ਆ।
ਹਾਂਜੀ,
ਸੋ ਦਸ ਕਿਲੋ ਇਸ ਵਕਤ ਇਹਦੇ ਥੱਲੇ ਦੁੱਧ, ਅੱਠਾਂ ਕੁ ਦਿਨਾਂ ਦੀ ਸੂਈ ਹੈ, ਅੱਠਾਂ ਦਿਨਾਂ ਦੀ ਸੂਈ ਹੈ, ਦਸ ਕਿਲੋ ਦੁੱਧ।
ਅੱਠ ਦਿਨ ਦੀ ਸੂਈ। ਹਾਂਜੀ
ਇਧਰਲੇ ਪਾਸਿਓਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ। ਸੋ ਇਹ ਥਣ ਦੀ ਬਿਲਕੁਲ ਵੰਡ ਵਿਰਲ, ਸਾਈਜ਼ ਥਣ ਦਾ ਤੁਸੀਂ ਚੈੱਕ ਕਰੋ। ਬਾਕੀ ਭੂਰ ਛੱਟਾ ਪਸਮਾ ਇੱਕ ਟਾਈਮ ਵੀਰ ਲਾਉਂਦੀ ਬਣਦੀ ਹੈ,
ਹਾਂਜੀ ਹਾਂਜੀ ਇੱਕ ਟਾਈਮ ਕਦੇ ਮਾਸਾ ਇਹਨਾਂ ਦੀ ਇੰਨਾ ਭੂਰ ਨਾ ਛਿੱਟਾ ਇੱਕ ਦੇ ਮਰੀ ਚਵਾਈ ਵਰਗੀ
ਠੀਕ ਆ ਜੀ, ਠੀਕ। ਲਓ ਜੀ, ਕੋਈ ਕਿਸੇ ਰਕਮ ਦਾ ਭੂਰ ਨਹੀਂ, ਕੋਈ ਛੱਟਾ ਨਹੀਂਗਾ, ਠੀਕ ਆ ਜੀ। ਸੋ ਅੱਠ ਕਿਲੋ ਇਹਦੇ ਥੱਲੇ ਹੁਣ ਕਰਮ ਵਾਲੀ ਥੱਲੇ ਦੁੱਧ ਇਸ ਵਕਤ। ਤੇ ਬਾਕੀ ਢਾਂਚਾ ਇੱਕ ਵਾਰੀ ਮੇਰਾ ਭਰਾ ਵੇਖ ਸਕਦੇ ਤੁਸੀਂ, ਵੱਡੇ ਢਾਂਚੇ ਦੇ ਵਿੱਚ ਆ।
ਗਾੜੀ ਦਾ ਮੂੰਹ ਕੱਢਦੀ
ਸੋ ਦੂਜੇ ਕੁ ਸੂਬੇ ਇਹ ਝੋਟੀ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਖੜਵੇ ਪੁੱਠੇ ਦੀ ਆ, ਪਿੱਠ ਪੂਰਾ ਤੁਸੀਂ ਆਪ ਦੇਖ ਲਓ, ਪੂਰੀ ਰਾਜੀ ਆ ਕਰਮ ਵਾਲੀ, ਵਜਨ ਲੋਡ ਪੂਰਾ। ਹਾਂ ਵੀਰੇ, ਖੋਲਿਆ ਜੇ ਉਹਨੂੰ ਵੀ ਤੋੜ ਕੇ ਦਿਖਾ ਦਈਏ।
ਖੋਲ।
ਸੋ ਦੂਜਾ ਸੂਬਾ ਝੋਟੀ ਅੱਠਾਂ ਦਿਨਾਂ ਦੀ ਸੂਈ ਆ, ਮਗਰ ਕੱਟੀ।
ਚੱਲ
ਸੋ ਚਵਾ ਪਸਮਾ ਦੀ ਪੂਰੀ ਪੱਕੀ ਹੈ ਕਰਮਾਂ ਦੀ, ਠੀਕ ਹੈ ਜੀ। ਮਤਲਬ ਕੋਈ ਕਿਸੇ ਰਕਮ ਦੀ ਕੋਈ ਨਹੀਂ, ਮਾੜਾ ਜਿਹਾ ਹਿੱਕ ਦਿਆ ਜੇ ਕੋਈ ਨਹੀਂ।
ਬੱਚਿਆਂ ਦਾ ਕਰਦੀਆਂ ਕੁੜੀਆਂ ਕੱਲ ਦੀਆਂ ਖਬਰੇ ਆ ਕਮਲੀ ਜਾਂ ਲੱਗ ਗਿਆ ਕੱਟੀ ਤੇ ਨਹੀਂ ਚੁੰਗੀ ਇਹਦੀ ਯਾਰ ਮਾਰਨਾ
ਲਿਓ ਜੀ, ਮੋੜ ਲਿਓ,
ਸਾਰਾ ਥਣ ਮਾਂਜਾ ਮਰਾਤਾ ਯਾਰ। ਆਖਿਆ ਹੈਗਾ ਚੰਗਾ ਭਲਾ ਯਾਰ, ਲੱਗ ਰਹੋ ਲੱਗ ਰਹੋ, ਅੱਗ ਲੱਗ ਸੁੱਟ ਤੇਰੀ ਮੈਂ ਭੈਣ ਚੋ। ਉਹ ਮੰਜੇ ਤੇ ਪਤਾ ਕੀ ਰੱਖਿਆ ਉਸ ਮੰਜੇ ਤੇ ਜਾ ਕੇ ਬੈਠੇ ਹੁੰਦੇ। ਉਹ ਜਾ ਯਾਰ, ਉਹਨਾਂ ਉਹ ਕੰਮ ਕਰਾਤਾ ਯਾਰ, ਥਣ ਸਾਰਾ ਝੰਗਾਤਾ ਕਸਮ ਲੱਗ ਬਣ ਗਈ।
ਲੈ ਵੀ ਠੀਕ ਆ। ਤੇ ਜੱਜ ਵੀਰ ਚਲੋ ਇਹਦਾ ਮੁੱਲ ਦੱਸਿਆ ਵੀ ਮਾੜਾ ਵੀਰ ਕੀ ਕਰਦੇ ਆ?
ਸੰਧੂ ਸਾਹਿਬ ਮੁੱਲ ਇਹਦਾ ਇੱਕ ਦਸ ਕਰਦੇ ਆ ਜੀ।
ਇੱਕ ਲੱਖ ਦਸ ਹਜ਼ਾਰ।
ਹਾਂਜੀ,
ਤੇ ਦੇ ਲੈ ਕਿੱਥੇ ਕੁ ਦੇਣੀ ਆਪਾਂ ਜੈਸ ਨੂੰ ਜਿਹੜੀ?
ਇੱਕ ਪੰਜ ਦੀ ਦੀ ਸੰਧੂ ਸਾਹਿਬ।
ਇੱਕ ਪੰਜ ਦੀ, ਪੰਜ ਦੀ ਜਦੋਂ ਹੋਰ ਵੀ ਨਿਕਲਦੀ ਕਸਰ ਹੋਰ ਕੱਢਦੇ ਆ ਜੇ।
ਹਾਂਜੀ ਸੰਧੂ ਸਾਹਿਬ ਪੂਰੇ ਕੱਪ ਦੀ ਮੈਂ ਦੇਵਾਂਗੇ ਜੀ।
ਆ ਵੀ ਮਤਲਬ ਇਹ ਵੀ ਜਾਇਜ਼ ਪੂਰੇ ਲੱਖ ਦੀ।
ਹਾਂਜੀ ਹਾਂ, ਪੂਰੇ ਲੱਖ ਦੀ ਮੈਂ ਦੇਵਾਂਗੇ।
ਲਓ ਵੀ ਲੱਖ ਪੂਰੇ ਦੀ ਜਿਹੜੀ ਦੋਸਤੋ ਇਹ ਤੁਹਾਨੂੰ ਅੱਜ ਝੋਟੀ ਮਿਲ ਜੂਗੀ, ਇਹ ਮੱਝ ਮਿਲੂਗੀ। ਬਾਕੀ ਹਾਈਟ ਕੱਦ ਤੁਹਾਡੇ ਸਾਹਮਣੇ, ਠੀਕ ਹੈ ਜੀ। ਅੱਠ ਕਿਲੋ ਤੋਂ ਜਿਹੜੀ ਹੁਣ ਇਹਨੇ ਸ਼ੁਰੂਆਤ ਕੀਤੀ ਹੈ, ਤੇ ਦਸ ਕਿਲੋ ਆ।
ਦਸ ਕਿਲੋ ਦੁੱਧ ਹੈ ਸੰਧੂ, ਦਸ ਦਸ, ਹਾਂਜੀ ਦਸ ਲੀਟਰ ਦੁੱਧ ਦਾ।
ਹਾਂ ਲਓ ਜੀ ਦਸ ਕਿਲੋ, ਠੀਕ ਆ।
ਹਾਂਜੀ
ਸੋ ਮਗਰ ਕੱਟੀ ਆ, ਠੀਕ ਆ ਜੀ। ਸੋ ਹਾਈਟ ਕੱਦ ਤੁਹਾਨੂੰ ਪਹਿਲਾਂ ਵੀ ਨੋਟ ਕਰਾ ਦਿੱਤਾ ਆਪਾਂ, ਪੂਰੀ ਵੱਡੀ ਆ, ਦਸ ਕਿਲੋ ਦੁੱਧ ਸਿਰਫ ਇੱਕ ਲੱਖ ਦੀ, ਠੀਕ ਆ ਜੀ। ਚਲੋ ਵਿੱਚੋਂ ਖੁਸ਼ੀ ਨਾਲ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ, ਕੋਈ ਵੀਰ ਸੌਦਾ ਕਰੇ।
ਸੰਧੂ ਸਾਹਿਬ ਝੋਟੀ ਬਹੁਤ ਖਰੀ ਆ, ਸੀਲ ਠੰਡੀ ਆ, ਭਾਵੇਂ ਕੋਈ ਚਾਰ ਟਾਈਮ ਚੋਵੇ ਦੋ ਟਾਈਮ ਚੋਵੇ, ਆਪੇ ਤਸੱਲੀ ਕਰਾ ਕੇ ਦੇਵਾਂਗੇ।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ
ਅੱਗੇ ਆਪਣੇ ਕੋਲ ਵੀਰ ਇੱਧਰਲੇ ਪਾਸੇ ਇੱਕ ਜਿਹੜੀ ਮੱਝ ਆ ਖੜੀ ਆ,
ਇਹ ਸੰਧੂ ਸਾਹਿਬ ਦਸ ਬਾਰਾਂ ਦਿਨ ਸੂਈ ਮੈਂ ਆ, ਮੀਣੀ ਆ ਜੀ ਸਾਢੇ ਥੋੜਾ।
ਇਹ ਢੇਲੀ ਆ ਗਈ ਹੈ ਵੀਰ, ਮੀਣੀ ਆ, ਹਲਦੇ ਸਿੰਘ ਹਨਾ, ਠੀਕ ਆ ਵੀਰ।
ਹਾਂਜੀ
ਲਓ ਵੀ ਇਹ ਮੀਣੀ ਜਿਹੜੀ ਦੋਸਤੋ ਅੱਗੇ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ, ਕਿੰਨੇ ਦਿਨ ਸੂਈ ਆ?
ਦਸ ਬਾਰਾਂ ਦਿਨ ਸੂਈ ਸੰਧੂ ਸਾਹਿਬ
ਦਸਾਂ ਬਾਰਾਂ ਦਿਨਾਂ ਦੀ ਆ। ਮਗਰ ਇਹਦੇ ਵੀ ਕੱਟੀ, ਲਓ ਜੀ ਮਗਰ ਕੱਟੀ ਆ।
ਹਾਂਜੀ ਕੱਟੀ ਹੈ ਜੀ।
ਤੇ ਇਸ ਵਕਤ ਕਿੰਨੇ ਕੁ ਦੁੱਧ ਦੇ ਥੱਲੇ ਵੀਰ?
ਇਹਦੇ ਕੋਲ ਤੇਰਾਂ ਕਿਲੋ ਦੁੱਧ ਸੰਧੂ ਸਾਹਿਬ।
ਤੇਰਾਂ ਕਿਲੋ।
ਹਾਂਜੀ
ਲਓ ਜੀ ਤੇਰਾਂ ਕਿਲੋ ਦੁੱਧ ਇਸ ਵਕਤ ਦੇ ਥੱਲੇ ਹੁਣ ਮੌਕੇ ਤੇ ਮੌਜੂਦ ਆ। ਬਾਕੀ ਜਿਹੜੇ ਮੇਰੇ ਭਰਾ, ਠੀਕ ਆ ਜੀ, ਚੰਗਾ ਦੁਧਾਰੂ ਪਸ਼ੂ ਖਰੀਦਣਾ ਚਾਹੁੰਦੇ ਆ ਵੀ ਤਕਰੀਬਨ ਬਾਰਾਂ ਤੇਰਾਂ ਸਿਰੀਆਂ ਮੱਝਾਂ ਨੂੰ ਹੱਥ ਪਾਉਣਾ ਚਾਹੁੰਦੇ ਆ, ਉਹ ਤੁਸੀਂ ਖਰੀਦਦਾਰੀ ਕਰ ਸਕਦੇ ਜੀ। ਇਧਰੋਂ ਤੁਹਾਨੂੰ ਆਪਾਂ ਇਧਰ ਬਣੀ ਵਾਲੇ ਪਾਸਿਓਂ ਵਿਖਾ ਦਿੰਦੇ ਆ, ਥਣ ਦਾ ਸਾਈਜ਼ ਵਿਰਲਬੰਦ ਆ ਬਿਲਕੁਲ ਤੁਹਾਡੇ ਸਾਹਮਣੇ ਆ। ਸੋ ਤੇਰਾਂ ਕਿਲੋ ਇਸ ਵਕਤ ਦੁੱਧ ਦੇ ਥੱਲੇ ਬਿਲਕੁਲ ਜੋਖਮਾ ਜਿਹੜਾ ਹੁਣ ਹਾਜ਼ਰ ਆ। ਸੋ ਮਗਰ ਕੱਟੀ ਆ, ਚਵਾਈ ਚਵਈ ਦੀ ਫਿਰ ਦੱਸ ਦਿਆ ਜੀ।
ਇੱਕ ਨੰਬਰ ਦੀ ਚਵਾਈ ਸੰਧੂ ਸਾਹਿਬ, ਭੂਰ ਛਿੱਟਾਂ ਦੀ ਪੋਲੀ ਰੋੜ ਗਈ ਹੈ ਜੀ।
ਠੀਕ ਆ ਜੀ।
ਹਾਂਜੀ ਆ ਹੋਰ ਕੱਟੀ ਥੋੜਾ ਥੋੜਾ ਮੂੰਹ ਮਾਰ ਗਈ ਲਾਗੇ ਪਤਾ ਔਰ ਦੇ ਥੋੜਾ ਨਰਮ ਰੱਖਦੀ ਆ।
ਆਹਾ ਵੀ ਟਰਾਈ ਤਾਂ ਪਹਿਲਾਂ ਕਰਦੀ ਪਈ ਸੀ ਪਰ ਲੱਗ ਗਿਆ ਦਾ ਦਾ ਹਨਾ।
ਹਾਂ ਹਾਂ ਆ ਲੱਗ ਗਿਆ ਦਾ ਜੀ, ਇਹ ਲੱਗ ਨੀ ਮੇਰੇ ਮਾੜਾ ਮਾਰ ਗਈ ਮੋਰ। ਬਾਕੀ ਦੋ ਕਿਲੋ ਗਾੜ ਹੈ ਜੀ ਮੈਂ ਦੀ।
ਠੀਕ ਆ, ਠੀਕ ਆ।
ਹਾਂਜੀ
ਲਓ ਵੀ ਜਿਹੜੇ ਦੋਸਤੋ ਵੈਸੇ ਵੀ ਕੋਈ ਤੇਰਾਂ ਚੌਦਾਂ ਚੌਦਾਂ ਕਿਲੋ ਤੋਂ ਬਾਹਰ-ਬਾਹਰ ਪਸ਼ੂ ਦੁੱਧ ਚਵਾਉਂਦੇ ਆ, ਗਾੜ ਤਕਰੀਬਨ ਇਹਨਾਂ ਕਰਮਾਂ ਵਾਲੀਆਂ ਦੀ ਦੋ ਸਵਾ ਦੋ ਲੀਟਰ ਹੁੰਦੀ ਹੁੰਦੀ ਆ, ਠੀਕ ਆ ਜੀ।
ਖਬਰੇ
ਆਹ ਦੇਖੋ, ਬਾਕੀ ਥਣ ਦੇ ਵਿੱਚ ਸਪੇਸ ਬੇਸ਼ੱਕ ਤੁਹਾਨੂੰ ਥੋੜੀ ਘੱਟ ਨਜ਼ਰ ਆਊਗੀ, ਚਵਾਈ ਚੰਗੀ ਆ।
ਚਵਾਈ ਚ ਵੀ ਬੜੀ ਖਰੀ ਸੰਧੂ ਸਾਹਿਬ।
ਬਾਕੀ ਅਗਲੇ ਪਿਛਲੇ ਥਣਾਂ ਦੀ ਚੋਣ ਬਰਾਬਰ ਆ। ਉਹ ਕੋਈ ਵੀ ਭਰਾ ਆਪਣਾ ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ। ਮਿਲਕ ਨਾੜ ਦੋ ਪਾਸੇ ਵਾਲ ਖਾਂਦੀ ਮੋਟੀ ਨਜ਼ਰ ਤੁਹਾਨੂੰ ਆਊਗੀ। ਸੋ ਚਲੋ ਦੁਧਾਰੂ ਪਸ਼ੂਆਂ ਦੀ ਕੁਝ ਨਿਸ਼ਾਨੀ ਹੁੰਦੀ ਆ, ਠੀਕ ਆ। ਸੋ ਮੱਝ ਚੰਗੀ ਆ, ਭਾਰੇ ਵਜਨ ਲੋਡ ਦੇ ਵਿੱਚ ਆ। ਥੋੜਾ ਤੋੜ ਕੇ ਆਪਾਂ ਤੁਹਾਨੂੰ ਇੱਕ ਵਾਰੀ ਗੇੜਾ ਕਢਾ ਕੇ ਵਿਖਾ ਦਿੰਦੇ ਆ, ਤੋਰਾ ਤਾਰਾ ਚੈੱਕ ਕਰਾ ਦਿੰਦੇ ਆ ਇਸ ਮੱਝ ਦਾ। ਸੋ ਸੂਆ ਵੈਸੇ ਜੱਜ ਤੀਜਾ ਹੀ ਆ ਵੀਰ, ਤੀਜਾ ਸੂਆ ਜੀ।
ਤੀਜਾ ਸੂਆ ਜੀ ਸੰਧੂ ਸਾਹਿਬ। ਹਾਂਜੀ,
ਸੋ ਫੁੱਲ ਵਜਨ ਲੋਡ ਆ ਕਰਮ ਵਾਲੀ ਦਾ, ਠੀਕ ਆ ਜੀ। ਮਗਰ ਵੀ ਚਲੋ ਪਲੱਸ ਪੁਆਇੰਟ ਆ, ਮਗਰ ਕੱਟੀ ਆ ਫੀਮੇਲ ਕਾਫ। ਸੋ ਢਾਂਚਾ ਢੂੰਚਾ ਪੂਰਾ ਤੁਸੀਂ ਵੇਖੋਗੇ, ਸਿੰਗਲ ਖੱਡੀ ਉੱਤੋਂ, ਪਿੰਡਾ ਪਤਲਾ। ਠੀਕ ਆ, ਮੋੜ ਲਿਆ ਵੀਰੇ, ਮੋੜ ਲਿਆ। ਲਓ ਜੀ, ਠੀਕ ਆ ਜੀ। ਸੋ ਲੰਬੀ ਲੰਬੀ ਲੰਬਾਈ ਲੰਬੂਈ ਵੀ ਸਪੈਸ਼ਲ ਹੀ ਆ ਕਰਮ ਵਾਲੀ ਦੀ,
ਬੰਦ ਘੁੱਟ ਕੇ ਨਾਲ ਮੂੰਹ ਲਾ ਕੇ ਬੰਦੇ ਨੂੰ ਭੇੜਨਾ ਦੂਜੇ ਘੁੱਟ ਕੇ ਬੰਨ ਮੂੰਹ ਨਾਲ ਲਾ ਕੇ।
ਠੀਕ ਆ।
ਸੰਧੂ ਸਾਹਿਬ ਤੇਰਾਂ ਲੀਟਰ ਦੁੱਧ ਕੋ ਹਾਜ਼ਰ, ਮੈਂ ਪੰਦਰਾਂ ਲੀਟਰ ਦੁੱਧ ਦੇ ਦੂੰਗੀ ਮੈਂ ਆਰਾਮ ਨਾਲ,
ਆ ਵਿੱਚ ਵਾਜੂਗੀ ਦੋ ਤਾਂ ਤਾਂ ਸਟਾਰਟਿੰਗ ਹੀ ਆ ਹੈ।
ਪੰਦਰਾਂ ਕਿਲੋ ਤੋਂ ਚਵਾ ਦੂਗੀ ਇਹ।
ਠੀਕ ਆ, ਠੀਕ ਆ,
ਬਾਕੀ ਠੰਡੀ ਸੀਰਾ, ਕੋਈ ਮਗਰੋਂ ਫੇਰ ਨਹੀਂ ਪਾਉਂਦੀ, ਇੱਕ ਨੰਬਰ ਦੀ ਚਵਾਈ ਆ।
ਠੀਕ ਆ, ਠੀਕ ਆ।
ਹਾਂਜੀ,
ਲਓ ਵੀ ਇੱਕੋ ਟਾਈਮ ਹੀ ਪਸਮ ਦੀ ਆ ਕਰਮ ਵਾਲੀ, ਇੱਕੋ ਟਾਈਮ ਹੀ ਖਾਲੀ ਹੁੰਦੀ ਆ। ਸੋ ਕਿਸੇ ਭਰਾ ਨੇ ਡੇਅਰੀ ਪਰਪਸ ਵਾਸਤੇ ਪਾਉਣੀ ਹੈ ਤੇ ਤਕਰੀਬਨ ਮੀਣੀ ਜਿਹੜੀ ਇਹ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ, ਤੀਜਾ ਸੂਆ। ਤੇ ਬਾਕੀ ਦੁੱਧ ਤੁਹਾਨੂੰ ਦੱਸ ਹੀ ਦਿੱਤਾ, ਦੁੱਧ ਚੰਗਾ ਕਰਮ ਵਾਲੀ ਥੱਲੇ ਇਸ ਵਕਤ ਤੇਰਾਂ ਕਿਲੋ ਆ, ਠੀਕ ਆ। ਤੇ ਇਹਦਾ ਜੱਜ ਮੁੱਲ ਕੀ ਕਰਤਾ ਵੀਰ, ਦੇਣੀ ਕਿੰਨੀ ਆ?
ਇਹਦਾ ਸੰਧੂ ਸਾਹਿਬ ਮੁੱਲ ਇੱਕ ਲੱਖ ਦਸ ਹਜ਼ਾਰ ਕਰਦੇ ਆ।
ਇੱਕ ਦਸ।
ਹਾਂਜੀ,
ਹਾਂ ਨਾਲ ਕੰਮ ਹੀ ਦੱਸੀਏ ਵੀ ਜਿਹਦੇ ਵਿੱਚ ਬਸ ਕੋਈ ਛੋਟਾ ਦੋ ਚਾਰ ਸੌ ਛੋਟ ਹੀ ਰਹਿ ਜੇ ਜਿੰਦੇ ਚ।
ਹਾਂ ਨਾ ਸੰਧੂ ਸਾਹਿਬ ਇੱਕ ਲੱਖ ਪੰਜ ਹਜ਼ਾਰ ਦੀ ਮੈਂ ਦੇਵਾਂਗੀ। ਹਾਂ ਨਾ।
ਇੱਕ ਲੱਖ ਪੰਜ ਦੀ।
ਹਾਂਜੀ,
ਲਓ ਜੀ, ਇੱਕ ਲੱਖ ਪੰਜ ਹਜ਼ਾਰ ਦੀ ਫਾਈਨਲੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜੂਗੀ। ਬਾਕੀ ਆ ਮੇਰੇ ਭਰਾ ਕੋਲ ਤੁਸੀਂ ਨਿਗਾਹ ਮਾਰ ਸਕਦੇ ਜੇ, ਲੇਵੇ ਆਰਡਰ ਦੀ ਆ ਕੁਆਲਿਟੀ ਆ, ਠੀਕ ਆ। ਬਾਕੀ ਜੱਜ ਵੀਰੇ ਆ ਸਰੂ ਤੇ ਕੋਈ ਨਿਸ਼ਾਨ ਜਾਂ ਕੋਈ ਉਦਾਂ ਦੀ ਚੁਆਈ ਦੇ ਵਿੱਚ ਫਰਕ?
ਨਹੀਂ ਨਹੀਂ ਉਹ ਮਾੜਾ ਨਾ ਸੱਟ ਲੱਗੀ ਆ, ਬਾਕੀ ਕੋਈ ਚਵਾਈ ਦੇ ਕੋਈ ਸਰੂ ਦੇ ਗਾੜੀ ਨਹੀਂ ਗਈ।
ਹਾਂ
ਮਾੜਾ ਸਾਈਡ ਤੇ ਤੇ ਖੋਰ ਖਰ ਮਾਰ ਲਿਆ ਮਾੜਾ ਮੈਂ, ਬਾਕੀ ਹਾਂ ਉੱਠਣ ਲੱਗਿਆ, ਬਾਕੀ ਕੋਈ ਭੂਰ ਨਹੀਂ, ਯਾਨੀ ਕਿ ਸਰੂ ਤੇ ਨਹੀਂ ਗਈ।
ਹਾਂ, ਉੱਠਣ ਉੱਠਣ ਬਹਿ ਲੱਗੀ ਹੈ ਹਨਾ।
ਇਹ ਸਾਈਡ ਤੇ ਮਾੜੀ ਮਾਰਾ ਪੈਰ ਪੂਰ ਮਾਰ ਲਿਆ, ਕੋਈ ਵਿੱਚ ਲਖੋਰ ਨਹੀਂ ਹੋਣਾ ਵੀ ਕੋਈ ਪੀੜ ਨਹੀਂ ਆਉਂਦੀ।
ਠੀਕ ਆ, ਠੀਕ ਆ। ਲਓ ਜੀ, ਠੀਕ ਆ, ਠੀਕ ਆ ਵੀਰ, ਠੀਕ ਆ।
ਉਹ ਮਾੜਾ ਆਇਆ ਨਾ ਪੈਰ ਖੁਰ ਖਰ ਮਾਰ ਲਿਆ ਫੋਨ ਤੇ।
ਲਓ ਜੀ, ਠੀਕ ਆ ਜੀ। ਸੋ ਮਾੜਾ ਜਿਹਾ ਦੱਸਣਾ ਫਰਜ਼ ਸੀਗਾ, ਬਾਕੀ ਮੇਰਾ ਭਰਾ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰੇ ਆਪਣੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂ, ਪਰ
ਸੋ ਇਹ ਅੱਜ ਫਾਈਨਲ ਜਿਹੜੀ ਤੁਹਾਨੂੰ ਜਿੰਨਾ ਕੁ ਰੇਟ ਦੱਸ ਦਿੱਤਾ, ਠੀਕ ਆ ਜੀ, ਉਹਦੇ ਵਿੱਚੋਂ ਕੋਈ ਚਲੋ ਮੌਕੇ ਤੇ ਕੋਈ ਸੌ ਦੋ ਸੌ ਰੁਪਇਆ ਖੁਸ਼ੀ ਨਾਲ ਮਾਨਤਾ ਨਹੀਂ ਹੋਊਗਾ ਜਿੰਨਾ ਰੇਟ ਦੱਸ ਦਿੱਤਾ।
ਖਬਰੇ
ਬਾਕੀ ਪੂਰੇ ਭਾਰੇ ਵਜਨ ਲੋਡ ਦੇ ਵਿੱਚ ਆ, ਕੋਈ ਸ਼ੱਕ ਨਹੀਂਗਾ, ਜਿੱਦਾਂ ਮਰਜ਼ੀ ਮੇਰਾ ਭਰਾ ਬੇਚਿੰਤ ਚਵਾਈਆਂ ਕਰ ਕਰਕੇ ਆਪਣੀ ਤਸੱਲੀ ਕਰੇ। ਇਧਰਲੇ ਪਾਸੇ ਆਪਣੇ ਕੋਲ ਇੱਕ ਜੱਜ ਆ ਮੱਝ ਆ ਜਾਂਦੀ ਝੋਟੀ ਵੀਰ।
ਸੰਧੂ ਸਾਹਿਬ, ਇਹ ਰਾਤ ਸੂਈ ਹੈ ਮੈਂ, ਇਹ ਆਪਾਂ ਸਵੇਰੇ ਮੰਨ ਲਓ ਤਿੰਨ ਕੁ ਕਿਲੋ ਚੋਈ ਆ, ਇਹ ਆ ਰਾਤ ਸੂਈ ਆ, ਫਿਰ ਤਿੰਨ ਕਿਲੋ ਸਵੇਰੇ ਚੋਈ ਆ।
ਠੀਕ ਆ ਵੀਰ। ਹਾਂਜੀ, ਓਕੇ।
ਤੇ ਇਹ ਮੈਂ ਵੀ ਦਸ ਬਾਰਾਂ ਲੀਟਰ ਦੁੱਧ ਦਸ ਗਿਆਰਾਂ ਕਿਲੋ ਆਰਾਮ ਨਾਲ ਦੇਣ ਵਾਲੀ ਆ।
ਮਗਰ ਇਹਦੇ ਕਟਾ ਆ ਗਿਆ।
ਕੱਟਾ ਹੀ ਦੇ ਮਾਰੇ ਕੱਲ ਸੂਈ ਆ, ਰਾਤ ਰਾਤ ਸੂਈ ਆ ਜੀ ਰਾਤ।
ਲਓ ਜੀ, ਇਹ ਕੱਲ ਰਾਤੀ ਸੂਈ ਤੇ ਰਾਤ ਹੀ ਸੂਈ ਆ,
ਸਵੇਰੇ ਆਪਾਂ ਮੰਨ ਲਓ ਤਿੰਨ ਕਿਲੋ ਦੁੱਧ ਦਾ ਵਿੱਚ ਹੋਇਆ ਵਾ।
ਤੇ ਜੇਰ ਜੂਰ ਪਾਤੀ ਸੀ।
ਜੇਰ ਜੂਰ ਓਕੇ ਇੱਕ ਨੰਬਰ ਦੀ।
ਠੀਕ ਆ ਵੀਰ।
ਹਾਂਜੀ,
ਲਓ ਜੀ, ਮਗਰ ਕੱਟਾ ਸੂਬਿਆਂ ਚ ਦੂਜੇ ਦੇ ਜਾਪਦੀ ਹਾਂ ਤੀਜਾ।
ਤੀਜਾ ਸਵਾਈ। ਹਾਂ ਤੀਜਾ।
ਲਓ ਜੀ, ਓਰੀਜਨਲ ਜਿਹੜਾ ਦੋਸਤੋ ਤੀਜਾ ਸੂਆ, ਇਧਰੋਂ ਮੈਂ ਤੁਹਾਨੂੰ ਇੱਕ ਵਾਰੀ ਦਿਖਾਦਾ। ਇਹ ਕੱਟਾ ਬਿਲਕੁਲ ਤੁਸੀਂ ਵੇਖੋਗੇ ਗਿੱਲਾ ਨਾੜੂਆ ਆ, ਮਗਰ ਕੱਟਾ ਇਹਦੇ ਮੇਲ ਕਾਫ ਆ।
ਹਾਂ, ਬਾਕੀ ਸੰਧੂ ਸਾਹਿਬ ਆਪਣਾ ਥਣਾਂ ਨੂੰ ਭਾਰਿਆ।
ਅੱਛਾ ਜੀ,
ਹਾਂ, ਬਾਕੀ ਚੋਣ ਚਾਣ ਬੜੀ ਪੋਲੀ ਆ, ਮੈਰ ਵਰਗੀ ਪੋਲੀ ਆ, ਜਿੱਦਾਂ ਮਾਰੀ ਥਣ ਨਾ ਆਪਣਾ ਇਹ ਨਹੀਂ ਵੀ ਜਾਨੀ ਘਰੂੜੂ ਵੇਖੋ ਨਾ।
ਆ ਦੇਖ ਆ। ਠੀਕ ਆ ਜੀ, ਠੀਕ ਆ।
ਹਾਂ ਜਰਾ ਪੁੱਤ।
ਲਓ ਵੀ ਠੀਕ ਆ ਜੀ, ਭਲੂਣ ਜਿਹੜੀ ਨਾਰਮਲ ਭਲ ਭੁਲ ਨਜ਼ਰ ਆਊਗੀ ਲੇਵੇ ਤੇ ਹਵਾਨੇ ਦੇ, ਠੀਕ ਆ ਜੀ।
ਹਾਂ ਆ ਵੇਖੋ, ਆ ਵੇਖੋ ਪੋਲੀ।
ਸੋ ਥਣ ਗੁੱਲ ਬਹੁਤ ਵਧੀਆ ਮੋਟਾ ਥਣ ਆ, ਦਬੋਚੜ ਆ ਗਈ ਆ, ਲੰਬਾ ਧੁੰਨ, ਠੀਕ ਆ ਜੀ।
ਹਾਂ ਹਾਂ ਜੀ,
ਤੇ ਚਵਾਈ ਚ ਵੀ ਚੰਗੀ ਆ। ਵੈਸੇ ਹੁਣ ਬੌਲੇ ਤੇ ਕੋਈ ਇੱਕ ਅੱਧਾ ਟਾਈਮ ਹੀ ਵੀਰਾਂ ਦਾ ਵੀ ਬੱਚੇ ਨੂੰ ਲਿਆ ਕੇ ਆਪਾਂ ਥੋੜੀਆਂ ਧਾਰਾਂ ਮਾਰੀਆਂ ਨੇ, ਚਵਾਈ ਕੀਤੀ ਆ, ਤੇ ਬਾਕੀ ਬੌਲੇ ਦੇ ਵਿੱਚ ਹੀ ਆ, ਕਰਮ ਵਾਲੀ ਰਾਤੀ ਸੂਈ ਹੈ ਤੇ ਜੇਰ ਜੂਰ ਪ੍ਰੋਪਰ ਡਨ ਆ। ਸੋ ਤੀਜਾ ਸੂਆ ਜਿਹੜੀ ਇਹ ਮੱਝ ਆ, ਖੋਲ ਕੇ ਆਪਾਂ ਤੁਹਾਨੂੰ ਥੋੜੀ ਤੋੜ ਕੇ ਦਿਖਾ ਦਿੰਦੇ ਆ, ਸੋ ਵਧੇਰੇ ਸਮਝ ਆ ਜਾਊਗੀ ਤੁਹਾਨੂੰ, ਠੀਕ ਆ ਜੀ।
ਖੋਲ ਮਨਾ।
ਬਾਕੀ ਰਾਤੀ ਜਾਂ ਮਾਰਨਿੰਗ ਚਵਾਈ ਆਪਾਂ ਕਰ ਹੀ ਲਈ ਹੈ।
ਹਾਂ, ਨੋ ਨਹੀਂ ਕੀਤੀ ਸੀ ਸੰਧੂ ਸਾਹਿਬ।
ਠੀਕ ਆ ਜੀ। ਸੋ ਸਵੇਰ ਜਿਹੜੀ ਦੋਸਤੋ ਚਵਾਈ ਇਹਦੀ ਕਰ ਲਈ ਆ, ਕਿਉਂ ਬੌਲੇ ਦੇ ਵਿੱਚ ਆ, ਕੋਈ ਵੀ ਭਰਾ ਜਿੱਦਾਂ ਮਰਜ਼ੀ ਚੋਵੇ, ਰਾਤੀ ਸੂਈ ਆ। ਬਾਕੀ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਗਈ ਆ। ਉੱਤੋਂ ਪਿੱਠ ਪੁੜਾ ਤੁਸੀਂ ਵੇਖ ਸਕਦੇ ਜੇ ਇਸ ਮੱਝ ਦਾ, ਠੀਕ ਆ ਜੀ। ਤੇ ਬਿਲਕੁਲ ਪਿੰਡਾ ਪਤਲਾ ਕਰਮ ਵਾਲੀ ਦਾ। ਸੋ ਹੁਣ ਬੌਲੇ ਤੇ ਆ, ਕੋਈ ਮੇਰਾ ਫਾਰਮਰ ਭਰਾ ਚੰਗੀ ਸੇਵਾ ਕਰੀ ਗਿਆ ਦੁੱਧ ਕਰਮ ਵਾਲੀ, ਚਲੋ ਜਿੰਨਾ ਕੁ ਪਸ਼ੂ ਦੀ ਕਰਤੂਤ ਆ ਦੁੱਧ ਉਹਨਾਂ ਚਵਾਉਣਾ ਹੀ ਚਵਾਉਣਾ, ਠੀਕ ਆ। ਸਿੰਗ ਸੁੰਗ ਬਿਲਕੁਲ ਗੋਲ, ਛੋਟਾ ਸਿੰਗ। ਸੋ ਆਹ ਸਟਰਕਚਰ ਆ, ਹਾਈਟ ਕੱਦ ਮੀਡੀਅਮ ਤੇ ਸਿੰਗਲ ਹੱਡੀ ਦੇ ਵਿੱਚ ਇਹ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ ਇਸ ਵਕਤ,
ਬਸ ਬਸ।
ਠੀਕ ਆ। ਓਕੇ ਦਾ ਮੁੱਲ ਵੀਰੇ ਕੀ ਰਹੂਗਾ ਤਾਂ?
ਸੰਧੂ ਸਾਹਿਬ ਮੁੱਲ ਦਾ ਬਾਨਵੇਂ ਹਜ਼ਾਰ ਰੁਪਏ ਕਰਦੇ ਆ।
ਆ ਕਸਰਾ ਕੁਸਰਾ ਕੱਢ ਕੇ ਗੱਲ ਕਰਦੇ,
ਇੱਕੋ ਗੱਲ ਕਰਦੇ ਸੰਧੂ ਸਾਹਿਬ, ਨੱਬੇ ਦੇ ਦਈਏ
ਯੈਸ ਨੂੰ ਇੱਕ ਹੀ ਗੱਲ ਕਰਨੀ ਵੀਰ, ਨੱਬੇ ਦੀ ਹੋਰ ਹੁੰਦਾ ਵਿੱਚੋਂ ਮਾਨਤਨ ਕਰਦੇ
ਸੰਧੂ ਸਾਹਿਬ, ਪਚਾਸੀ ਹਜ਼ਾਰ ਦੀਆਂ ਨਾ ਸੌ ਰੁਪਏ ਛੋਟ ਕਰਾਂਗੇ।
ਤੇ ਸਾਰੇ ਬਿਲਕੁਲ ਰਸੇ ਵੱਢ ਕੇ ਮਤਲਬ ਗੱਲ ਕਰਦੇ ਆ।
ਹੂੰ, ਰੱਸੇ ਵੜ ਕੇ ਸੌ ਰੁਪਏ ਛੋਟ ਕਰਾਂਗੇ ਪਚਾਸੀ ਹਜ਼ਾਰ।
ਸੌ ਰੁਪਇਆ ਛੋੜ ਆ ਵੀ ਪਚਾਸੀ ਹਜ਼ਾਰ ਦੇ ਵਿੱਚੋਂ, ਠੀਕ ਆ ਜੀ।
ਹਾਂ, ਦਸ ਕਿਲੋ ਗਿਆਰਾਂ ਕਿਲੋ ਦੀ ਗਰੰਟੀ ਦੇਵਾਂਗੇ ਮੈਂ ਦੀ ਦੁੱਧ ਦੀ।
ਠੀਕ ਆ ਵੀਰ,
ਬਾਕੀ ਚੋਣ ਇੱਕ ਨੰਬਰ ਆ, ਭਾਰ ਭਰੋਸਾ ਲੈਣਾ ਵਾ, ਦਿਹਾੜੀ ਦੇ ਭਾਰ ਲੈ ਗਈ, ਇੱਕ ਨੰਬਰ ਦੀ ਚਵਾਈ ਜੋ।
ਹਾਂ ਠੀਕ ਆ।
ਹਾਂਜੀ
ਲਓ ਵੀ ਇਹ ਸਿਰਫ ਪਚਾਸੀ ਹਜ਼ਾਰ ਦੀ ਅੱਜ ਮਿਲ ਜੂਗੀ, ਸੌ ਦੋ ਸੌ ਰੁਪਇਆ ਚਲੋ ਛੋਟ ਹੋ ਜੂਗੀ, ਰੱਸਾ ਛੋਟ ਛੜੀ ਆ। ਤੇ ਮੱਝ ਆਪਾਂ ਤੁਹਾਨੂੰ ਪ੍ਰੋਪਰ ਦਿਖਾਤੀ, ਕੱਟਾ ਮਗਰਾ ਨਾੜੂਏ ਤੇ, ਠੀਕ ਆ। ਇੱਧਰ ਇੱਕ ਪਾਸੇ ਆਪਾਂ ਤੁਹਾਨੂੰ ਦਿਖਾ ਦਿੰਦੇ, ਇੱਧਰ ਤਿੰਨ ਵੈੜਾਂ ਨੇ।
ਤੇ ਜਿਹੜੀ ਇਹ ਰਾਤ ਹੀ ਸੂਈ ਹੈ ਵੈੜ, ਇੱਥੋਂ ਜਾ ਕੇ ਸ਼ੁਰੂਆਤ ਕਰਦੇ ਆ, ਜਿਹੜੀ ਆਹ ਬੱਚੀ ਤੋਂ ਕਰ ਲਾ ਵੀਰ।
ਇਹ ਸੰਧੂ ਸਾਹਿਬ ਰਾਤ ਸੂਈ ਆ, ਮਗਰ ਵੱਛਾ ਦਿੱਤਾ ਇਹਦੇ ਜਲਸੀ ਦਾ।
ਠੀਕ ਹੈ ਜੀ। ਮਗਰ ਕੀ ਇਹਦੇ ਬੱਚਾ ਵੀਰ? ਇਹੋ ਬੱਚਾ।
ਹਾਂਜੀ
ਲਓ ਜੀ, ਇਹ ਮਗਰ ਬੱਚਾ ਇਹਦੇ ਮੇਲ ਕਾਫ ਆ।
ਹਾਂ,
ਠੀਕ ਹੈ ਵੀਰ, ਕੋਈ ਮਾਰਨਿੰਗ ਆਪਾਂ ਚੋਈ ਚਵਾਈ ਹੈ ਰਾਤ ਜਾਂ?
ਇਹ ਪੰਜ ਕਿਲੋ ਸੰਧੂ ਸਾਹਿਬ ਛੇ ਕਿਲੋ ਚੋਇਆ ਹੋਊਗਾ ਆਪਾਂ ਸਵੇਰੇ, ਜਾਣੀਆਂ ਸਾਰੇ ਸਾਫ ਨਹੀਂ ਕੀਤੀ, ਰਾਤ ਸੂਈ ਆ, ਪੰਜ ਛੇ ਲੀਟਰ ਦੁੱਧ ਨਾਲੋਂ ਚੋਇਆ ਆਪਾਂ ਸਵੇਰੇ ਕੋਲ।
ਠੀਕ ਹੈ ਵੀਰ, ਠੀਕ ਆ, ਠੀਕ ਆ।
ਹਾਂਜੀ, ਠੰਡੀ ਸੀਲ ਆ, ਜਿੱਦਾਂ ਮਰਜ਼ੀ ਹੱਥ ਫੇਰੀ ਜਾਓ, ਕੋਈ ਗੱਲਬਾਤ ਨਹੀਂ।
ਲਓ ਜੀ, ਸੋ ਪੰਜ ਛੇ ਕਿਲੋ ਦੋਸਤੋ ਬੌਲੇ ਤੇ ਚਵਾਈ ਹੋਈ ਇਹਦੀ। ਠੀਕ ਹੈ ਜੀ।
ਇਹ ਵੀ ਰਾਤ ਸੂਈ ਹੈ ਜੀ, ਜੇਰ ਜੂਰ ਪ੍ਰੋਪਰ ਪਈ ਹੈ।
ਰਾਤ ਹੀ ਸੂਈ ਏ, ਬੱਚਾ ਮਗਰ ਜੇਰ ਪਾ ਦਿੱਤੀ ਹੈ ਨਾ।
ਹਾਂਜੀ,
ਲਓ ਵੀ ਜੇਰ ਪ੍ਰੋਪਰ ਪਾ ਦਿੱਤੀ ਇਹਨੇ। ਤੇ ਕੱਦ ਕੁੱਦ ਕਰਮ ਵਾਲੀ ਤੁਸੀਂ ਆਪ ਦੇਖੋ ਵੀ ਵੱਡੇ ਕੱਦ ਕਾਠ ਦੇ ਵਿੱਚ ਆ।
ਦੂਜਾ ਸੂਆ ਸੂਈ ਹੈ,
ਹਾਂ ਹਾਂ ਠੀਕ ਆ। ਬਾਕੀ ਥਣ ਤੁਹਾਨੂੰ ਵੀ ਪੂਰਾ ਹੱਥੀ ਮੁੱਠੀ ਵਾਲਾ ਹਨਾ।
ਥਣ ਬਹੁਤ ਸਵਾਦੀ, ਚੋਈ ਵੀ ਬਹੁਤ ਖਰੀ ਹੈ।
ਆ ਬਹੁਤ ਸਵਾਦੀ ਥਣ ਆ, ਪੂਰਾ ਖਬਰਦਾਰ ਲੇਵਾ, ਫਾੜ ਵਾਲਾ ਚੱਡਾ ਕਰਮ ਵਾਲੀ ਨੂੰ।
ਹਾਂ,
ਠੀਕ ਆ ਜੀ। ਸੋ ਦੁੱਧ ਵੀਰੇ ਵੈਸੇ ਜੱਜ ਚਵਾ ਜੂਗੀ ਕੋਈ ਸੋਲਾਂ ਸਤਾਰਾਂ ਲੀਟਰ ਤੋਂ ਬਾਹਰ ਬਾਹਰ ਹਨਾ,
ਬਾਕੀ ਠੰਡੀ ਸੀਲ ਇਹ ਨਹੀਂ ਵੀ ਜਾਣੀ ਸ਼ਾਮ ਚ। ਸੰਧੂ ਸਾਹਿਬ ਬਾਈ ਕਿਲੋ ਦੁੱਧ ਚੋਊਗਾ, ਵੀਹ ਤੋਂ ਬਾਈ ਕਿਲੋ।
ਵੀਹ ਤੋਂ ਬਾਈ। ਬਾਕੀ ਚਲੋ
ਹਾਂਜੀ, ਪਹਿਲਾ ਸੂਆ ਜਿਹਨਾਂ ਕੋਲ ਲਈ ਆ ਪੰਦਰਾਂ ਅਠਾਰਾਂ ਕਿਲੋ ਦੁੱਧ ਪਹਿਲੇ ਸੂਏ ਚ ਆਇਆ, ਪੰਦਰਾਂ ਸੋਲਾਂ ਕਿਲੋ ਨਾ।
ਠੀਕ ਆ, ਪਹਿਲਣ ਨੇ ਹੈ।
ਹਾਂਜੀ, ਪਹਿਲਨ ਨੇ ਇਹ ਦੂਜਾ ਸੂਆ ਆ।
ਠੀਕ ਆ। ਲਓ ਵੀ ਪਹਿਲਣ ਨੇ ਜਿੰਨਾ ਦੁੱਧ ਚਵਾਇਆ, ਠੀਕ ਆ ਜੀ, ਵੀਹ ਤੋਂ ਬਾਹਰ ਬਾਹਰ ਵੀਰਾਂ ਦਾ ਵੀ ਚਵਾਇਆ, ਕੋਈ ਬਾਈ ਬਾਈ ਲੀਟਰ ਨੂੰ ਟੱਚ ਕੀਤਾ ਇਹਨੇ। ਬਾਕੀ ਆਰਡਰ ਦੀ ਬਣਾਵਟ ਚੰਗੀ ਆ, ਰਾਤ ਸੂਈ ਆ। ਠੀਕ ਆ ਜੀ। ਇੱਧਰ ਤੇ ਤੁਹਾਨੂੰ ਆਪਾਂ ਜਿਹੜਾ ਬਹਿਣੀ ਵਾਲੇ ਪਾਸੇ ਵਿਖਾ ਰਹੇ ਆ, ਅੱਗੋਂ ਸਟਾਰਟ ਹੋ ਕੇ ਕਰਮ ਵਾਲੀ ਬੈਕ ਸਾਈਡ ਵੇਖੋ ਲੇਵਾ ਆ ਬਣਾਈ ਫਿਰਦੀ ਆ, ਬਹੁਤ ਵਧੀਆ। ਠੀਕ ਆ ਜੀ। ਸੋ ਦੁੱਧ ਕਰਮ ਵਾਲੀ ਹੋ ਸਕਦਾ ਵੀਹ ਤੋਂ ਬਾਹਰ ਵਾਰ ਇਸ ਵਾਰ ਦੂਜੇ ਸੂਬੇ ਦੇ ਵਿੱਚ ਵੀ ਚੰਗਾ ਚਵਾ ਜੇ। ਬਾਕੀ ਰੁੱਤ ਥੋੜੀ ਜਿਹੀ ਚੰਗੀ ਆ ਗਈ ਆ। ਠੀਕ ਆ ਜੀ। ਹਾਈਟ ਕੱਦ ਵੱਡੀਆਂ ਵੈੜਾਂ ਦੇ ਵਿੱਚ ਆ।
ਬਾਕੀ ਸੰਧੂ ਸੂਸਾ ਜਾਈ ਹੋਏਗਾ, ਜਾਣੀ ਮੰਨ ਲਓ ਪੱਠਾ ਡੱਕਾ ਸੂ ਕੇ ਡੰਗਰ ਘੱਟ ਖਾਂਦਾ ਆ, ਤੇ ਬਾਕੀ ਠੰਡੀ ਸੀਲ ਆ, ਜਿੱਥੇ ਮਰਜ਼ੀ ਨਵਾਈ ਜਾਓ, ਚੋਈ ਜਾਓ, ਕਿਤੇ ਲੱਤ ਛੱਡਣੀ।
ਆ ਆ ਜੀ, ਹਾਂ ਹਾਂ।
ਹਾਂਜੀ, ਇਹ ਕਿਲੋ ਬਹੁਤ ਖਰੀ।
ਬਾਕੀ ਚਵਾਈ ਚਵਾਈ ਫਿਰ ਜੱਜ ਤੁਸੀਂ ਚਲੋ ਪੰਜ ਛੇ ਕਿਲੋ ਬੋਲਾ ਚੋਇਆ, ਚੰਗੀ ਨਿਕਲੀ ਫਿਰ ਚੋਣ।
ਹਾਂਜੀ, ਬਿਲਕੁਲ ਚਵਾਈ ਇੱਕ ਨੰਬਰ ਖਰੀ ਹੈ ਜੀ।
ਹਾਂ ਠੀਕ ਹੈ ਜੀ।
ਹਾਂਜੀ,
ਆਹ ਦੇਖੋ ਜੀ। ਠੀਕ ਆ, ਲਓ ਖੋਲੋ ਬਈ। ਠੀਕ ਆ, ਸੋ ਖੋਲ ਕੇ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਦਿਖਾ ਦਿੰਨੇ ਆ ਨੇੜਿਓਂ। ਕੱਦ ਵੱਡੀਆਂ ਵਹਿੜਾਂ ਦੇ ਵਿੱਚ ਆ, ਵੱਡੀ ਵਹਿੜ ਮੰਨ ਕੇ ਬੇਸ਼ੱਕ ਤੁਸੀਂ ਸੌਦਾ ਕਰ ਲਿਆ ਜੇ। ਕਾਫੀ ਕਲਰ ਤੇ ਰੰਗ ਆ ਵਹਿੜ ਦਾ। ਸੋ ਬਣਾਵਟ ਲੇਵੇ ਦੀ ਚੰਗੀ ਆ। ਸੋ ਸੂਈ ਸਵਾਈ ਹੈ ਤੇ ਬਿਲਕੁਲ ਮੇਰਾ ਭਰਾ ਜਿੱਦਾਂ ਮਰਜ਼ੀ ਤਸੱਲੀ ਕਰੇ। ਠੀਕ ਆ। ਸੋ ਬੋਲੇ ਤੇ ਚੱਲਣ ਦੀ ਹੈ, ਪੰਜ ਛੇ ਕਿਲੋ ਜਿਹੜਾ ਮਾਰਨਿੰਗ ਬੋਲਾ ਇਹਦਾ ਕੱਢਿਆ। ਠੀਕ ਆ। ਜੱਜ ਕੀ ਡਿਮਾਂਡ, ਕੀ ਮੁੱਲ ਰਹੂਗਾ ਇਹਦਾ?
ਡਿਮਾਂਡ ਸੰਧੂ ਸਾਹਿਬ ਇਹਦੀ ਕਰਦੇ ਆਪਾਂ ਅੱਸੀ ਹਜ਼ਾਰ ਰੁਪਏ ਜੀ।
ਅੱਸੀ।
ਹਾਂਜੀ,
ਕੋਈ ਜਾਇਜ਼ ਜਾਇਜ਼ ਵਾਲੀ ਗੱਲ, ਰਾਹ ਸਿਰ ਵਾਲੀ ਗੱਲ ਕਰ ਦਈਏ ਬਸ ਹੁਣ,
ਪਝੱਤਰ ਹਜ਼ਾਰ ਦੇ ਸੰਧੂ ਸਾਹਿਬ ਦੇ ਦਾਂਗੇ।
ਹੋਰ ਨਹੀਂ ਵੱਜਦੀ ਕਿਤੇ ਛਾਲ ਛੂਲ
ਚਲੋ ਤੁਸੀਂ ਮਾਰ ਦੋ ਥੋੜੀ ਬਹੁਤੀ ਕਸਰਾਂ ਦੇ, ਥੋੜੀ ਤੁਸੀਂ ਮਾਰ ਦੋ ਨਾ, ਤੁਹਾਡਾ ਮਾਰ ਕਰਨਾ ਪੈਂਦਾ ਤੁਹਾਨੂੰ ਹੈ।
ਦੇ ਦਈਏ ਮਾਨਾ ਵਿੱਚੋਂ ਕਸਰਾਂ ਕੱਢ ਕੇ ਜੱਜ ਬਹੱਤਰ ਬਹੱਤਰ ਦੀ।
ਸੰਧੂ ਬਹੱਤਰ ਹਜ਼ਾਰ ਦੇ ਦੋ, ਬਹੱਤਰ ਦੀ ਦੇ ਦਾਂਗੇ।
ਹਾਂ ਬਹੱਤਰ ਦੀ ਦੇ ਦਿਓ।
ਹਾਂ ਨਾ, ਹਾਂਜੀ, ਸੋਚ ਲਈ ਆਊਗਾ ਤੁਸੀਂ,
ਲਓ ਵੀ ਬਹੱਤਰ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ। ਬਾਕੀ ਸਾਰੇ ਪਾਸਿਓਂ ਆਪਾਂ ਪ੍ਰੋਪਰ ਤੁਹਾਨੂੰ ਦਿਖਾ ਦਿੱਤੀ ਆ।
ਕੋਈ ਇਹਦੇ ਛੱਡ ਲੱਤ ਦਾ ਕੰਮ ਨਹੀਂ, ਠੰਡੀ ਸੀ, ਜਿੱਥੇ ਮਰਜ਼ੀ ਪਈ ਕੋਈ ਚੀਜ਼ ਜਾਵੇ, ਇਹੋ ਜਿਹੀ ਕੋਈ ਗੱਲ ਨਹੀਂ।
ਆਹ ਦੇਖੋ ਜੀ, ਆਹ ਵੇਖੋ ਜੀ, ਕੋਈ ਨਿੰਦ ਵਿਚਾਰ ਨਹੀਂ ਕਰਮ ਵਾਲੀ ਨੂੰ, ਪੂਰਾ ਵੱਡੀਆਂ ਵੈੜਾਂ ਦੇ ਵਿੱਚ ਆ।
ਹਾਂਜੀ, ਕੱਦ ਬੁੱਤ ਪੂਰਾ ਵੱਡੀ ਵੈੜ। ਹਾਂ,
ਇੱਧਰ ਇੱਕ ਆਪਾਂ ਗੱਭਣ ਵੈੜ ਦਿਖਾ ਦਿੰਦੇ ਆ, ਉਸ ਤੋਂ ਬਾਅਦ ਇੱਕ ਤੁਹਾਨੂੰ ਆਪਾਂ ਤਿੱਲੜ ਵੈੜ ਦਿਖਾਵਾਂਗੇ ਮਗਰਲੇ ਥਣ ਦੀ।
ਇੱਧਰ ਜਿਹੜੀ ਜਾ ਕੇ ਗੱਬਣ ਵੈੜ ਆਪਣੇ ਕੋਲ, ਇਹ ਸੂਬਿਆਂ ਦੇ ਵਿੱਚ ਵੀਰ ਕਿੰਨਵਾਂ ਸੂੰਦੀ ਆ?
ਦੂਜਾ ਸੂਆ ਸੂਆ ਸੰਧੂ ਸਾਹਿਬ ਨੇ ਵੈੜ ਨੇ।
ਦੂਜਾ ਸੂਣਾ।
ਹਾਂਜੀ,
ਲਓ ਜੀ ਦੂਜਾ ਸੂਆ, ਬਾਕੀ ਸੀਲੀਆਂ ਤੁਹਾਨੂੰ ਚੈੱਕ ਕਰਾ ਦਈਏ। ਆਹ ਠੰਡੀ ਮਿੱਠੀ ਤੁਸੀਂ ਵੇਖ ਸਕਦੇ ਜੇ, ਕਰਮਾਂ ਦੀ ਪੂਰੀ ਧੀਰੀ ਆ, ਠੀਕ ਆ।
ਦਸ ਦਿਨ ਰਹਿੰਦੇ ਸੰਧੂ ਸਾਹਿਬ, ਬਾਰਾਂ ਦੇ ਸੋਚੇ ਦਸ ਬਾਰਾਂ ਦਿਨ ਖੜਦੀ।
ਵੀ ਲੈ ਜੂ ਹਜੇ ਬਾਰਾਂ ਦਿਨ ਹਨਾ, ਵੀ ਦਸ ਬਾਰਾਂ ਦਿਨ ਹਜੇ ਆਰਾਮ ਨਾਲ ਲੈ ਜੂਗੀ, ਠੀਕ ਆ ਜੀ।
ਹਾਂਜੀ,
ਥੱਲਿਓਂ ਢਿੱਲ ਵਿਖਾਲੇ ਦੇ ਵਿੱਚ ਕਾਫੀ ਆ ਤੇ ਦਿਨ ਇੰਨੇ ਕੁ ਕਰਮਾਂ ਵਾਲੀ ਲੈ ਜੂਗੀ। ਸੂਆ ਤੀਜਾ ਰੀਜਨਲ ਹਨਾ, ਦੂਜਾ।
ਦੂਜਾ ਦੂਜਾ ਜੀ, ਦੂਜਾ ਸੂਆ। ਹਾਂਜੀ, ਐ ਸਿੰਘ ਆ, ਬਾਕੀ ਕੋਹ ਨੀ, ਜਿੱਥੇ ਮਰਜ਼ੀ ਮਈਆਂ ਦਾ ਬੰਨ ਦੋ ਜੀ, ਜਿੱਥੇ ਮਰਜ਼ੀ ਲਈ ਫਿਰੋ, ਇਹਦੇ ਮਜਾਲ ਵੀ ਸਿੰਘ ਲਾਵੇ ਜਾ ਕੇ ਡੰਗਰ ਨੂੰ ਮਾਰੇ ਨਾ, ਏਦਾਂ ਠੰਡੀ ਸੀਲ।
ਬਾਕੀ ਸਿੰਘ ਸੁੰਗਾ ਪਰਾਂ ਦੀ ਕੁਛ ਨਹੀਂ ਕਰਮਾਂ ਵਾਲੀ। ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਲਓ ਵੀ ਇਹਨੂੰ ਵੀ ਵੀਰੇ ਮਾੜਾ ਖੋਲਿਆ ਜੇ। ਸੋ ਦੋਸਤੋ ਦਸ ਬਾਰਾਂ ਕੁ ਦਿਨ ਹਜੇ ਇਹ ਨਰਮ ਜਿਹੜੀ ਆਪਾਂ ਤੁਹਾਨੂੰ ਬਾਹਰ ਦਿਖਾ ਰਹੇ ਆ।
ਖੋਲ ਦੇ।
ਚਾਰੇ ਥਾਣਾ ਕੋਈ ਫੋੜ ਛਾਂਗ ਨਹੀਂ ਜੀ। ਬਾਕੀ ਜਿਵੇਂ ਜਿਵੇਂ ਲੇਵਾ ਭਰਿਆ ਥਣਾ ਦੇ ਵਿੱਚ ਜਿਹੜਾ ਹੋਰ ਵੀ ਨਖੇੜ ਤੁਹਾਨੂੰ ਵੇਖਣ ਦੇ ਵਿੱਚ ਮਿਲੂਗਾ, ਕਿਉਂਕਿ ਲੇਵਾ ਜਿਵੇਂ ਜਿਵੇਂ ਪਸ਼ੂ ਭਰਦਾ ਜਿਹੜਾ ਥਣ ਉਵੇਂ ਉਵੇਂ ਖੁੱਲ ਜਾਂਦਾ, ਠੀਕ ਆ ਜੀ। ਵਿੱਚ ਗੈਪ ਸਪੇਸ ਜਿਹੜੀ ਆ ਉਦਾਂ ਜਿਹੜੀ ਦਿਸਣੀ ਸ਼ੁਰੂ ਹੋ ਜਾਂਦੀ ਆ। ਬਾਕੀ ਪਲੀ ਪਲੀਤੀ ਪੂਰੀ ਆ ਕਰਮਾਂ ਦੀ, ਵਜਨ ਵਟਾ ਪੂਰਾ, ਠੀਕ। ਤੁਸੀਂ ਵੇਖੋ ਜਿੱਥੇ ਮਰਜ਼ੀ ਡੱਕ ਕੇ ਕੋਈ ਭਰਾ ਹੱਥ ਫੇਰੀ ਚੱਲੇ, ਕਿਸੇ ਭੈਣ ਨੇ ਚਵਾਈ ਕਰਨੀ ਆ, ਕਿਸੇ ਬਜ਼ੁਰਗ ਨੇ ਚੋਣ ਚੋਣੀ ਆ, ਠੀਕ ਆ ਜੀ। ਤੇ ਫੱਟੀ ਡਾਹ ਕੇ ਮੇਰਾ ਭਰਾ ਤੁਸੀਂ ਇਹ ਜਾਨਵਰ ਨੂੰ ਚੋ ਸਕਦੇ ਜੇ। ਪੇਟ ਤੇ ਵਜਨ ਵੇਟ ਪੂਰਾ ਕਰਮਾਂ ਦੀ ਆ, ਗੇਂਦ ਵਾਂਗੂ ਫੁੱਟਬਾਲ ਵਾਂਗੂ ਗੋਲ ਆ ਜੱਜ ਹਨਾ।
ਹਾਂ ਸੰਧੂ ਸਾਹਿਬ, ਸਿਰਫ ਮਾੜਾ ਸਿੰਘ ਹੀ ਸਿੰਘ ਆ, ਬਾਕੀ ਵੱਛੀ 'ਚ ਹੋਰ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ।
ਹਾਂ ਹਾਂ ਕਰੋ ਚੈੱਕ, ਠੀਕ ਆ ਜੀ।
ਹਾਂਜੀ ਹਾਂਜੀ, ਬਾਕੀ ਇਹ ਮਈਆਂ ਬੰਨ ਦੋ ਇਹਨੂੰ ਜਿੱਥੇ ਮਰਜ਼ੀ, ਇਹ ਨੀ ਕਿ ਡੰਗਰ ਨੂੰ ਮਾਰੂਗੀ ਨਾ, ਇਹ ਕਹਿੰਦਾ ਭਾਈ ਦਾ ਮਾਰੀ ਥਾਂ ਪਿੱਚੀ ਜਾਓ ਤਿੱਪੀ ਜਾਓ, ਤਿੱਪਣ ਇੱਕ ਨੰਬਰ ਹੈ।
ਹਾਂ ਹਾਂ ਠੀਕ ਆ ਵੀਰੇ।
ਹਾਂ, ਨੀਰਾ ਉਹਦਾ ਆਪਦੇ ਥਾਣੇ ਜਿਹੜੀ ਵੀ ਜਿਹੜੀ ਕੱਚੀ ਹੈ ਨੀਰਾ ਨਹੀਂ ਉਹਦਾ, ਨੀਰਾ ਉਹਦਾ ਕੱਢ ਕੇ ਆਪਦਾ ਤਿੱਪ ਕੇ ਖੜੇ।
ਹਾਂ
ਠੀਕ ਹੈ।
ਠੀਕ ਆ ਜੀ।
ਹਾਂਜੀ,
ਜੱਜ ਕੀ ਮੁੱਲ ਵੀਰੇ ਦੇ ਦਾਂਗੇ ਕਿੰਨੇ ਦੀ ਅੱਜ?
ਸੰਧੂ ਸਾਹਿਬ ਡਿਮਾਂਡ ਇਹਦੀ ਕਰਦੇ ਬਤਾਲੀ ਹਜ਼ਾਰ ਰੁਪਇਆ।
ਬਤਾਲੀ।
ਹਾਂਜੀ,
ਹਾਂ ਹੁਣ ਇਹ ਵੀ ਕਹਿ ਦਈਏ ਵੀ ਇਹ ਸਿੰਘ ਨਾ ਹੁੰਦੇ ਫਿਰ ਤਾਂ ਪਚਵੰਜਾ ਹਜ਼ਾਰ ਤੋਂ ਵੀ ਤਾਂ ਸੀ ਹਨਾ।
ਫਿਰ ਤਾਂ ਸੱਠ ਹਜ਼ਾਰ ਦੀ ਵੱਛੀ ਵੇਚ ਦਿੰਦੇ ਜੀ। ਹਾਂਜੀ, ਬਾਕੀ ਦੁੱਧ ਬਾਰਾਂ ਕਿਲੋ ਤੇਰਾਂ ਕਿਲੋ ਆਰਾਮ ਨਾਲ ਦੇਣਾ ਜੀ, ਮੌਸਮ ਵਧੀਆ ਕਰੀ ਹੋਇਆ ਨਾ, ਤੇ ਬਾਕੀ ਠੰਡੀ ਹੈ ਜਰਸੀਆਂ, ਸਿਰਫ ਸਿੰਘ ਹੀ ਸਿੰਘ ਆ।
ਵੀ ਉਹ ਤਾਂ ਚੱਲ ਸਾਰੇ ਹਾਂ ਹਾਂ ਸਿੰਘ ਸਿੰਘ ਬਤਾਲੀ ਚ ਕੋਈ ਹੁੰਦਾ ਉਹ ਚ ਥੋੜਾ ਬਹੁਤਾ ਕੋਈ ਛੋਟ ਛੜੱਪਾ ਵੀਰ?
ਹਾਂਜੀ ਸੰਧੂ ਸਾਹਿਬ ਅਠੱਤੀ ਹਜ਼ਾਰ ਦੇ ਦਈਏ, ਅਠੱਤੀ ਦੇ ਦਈਏ।
ਹਾਂ ਅਠੱਤੀ ਦੀ ਦੇ ਦੇ।
ਹਾਂਜੀ,
ਜੇ ਤੂੰ ਅਠੱਤੀ ਦੀ ਕਹਿ ਦਿੰਦਾ ਮੈਂ ਫੇਰ ਵੀ ਕਹਿਣਾ ਸੀ ਕਰਦੇ ਛੋਟ ਚੜੀ ਆ।
ਤੇ ਸੰਧੂ ਛੱਤੀ ਹਜ਼ਾਰ ਦੀ ਸੰਧੂ ਨਾ ਆ ਗਈ, ਛੱਤੀ ਹਜ਼ਾਰ ਦੀ ਆਣਾ ਆਪਾਂ ਵੇਚਣੀ ਹੈਗੀ।
ਹਾਂਜੀ ਛੱਤੀ ਹਜ਼ਾਰ ਦੀ।
ਹਾਂ, ਛੱਤੀ ਹਜ਼ਾਰ ਦੀ ਪਤਾ ਕੀ ਆ।
ਲਓ ਵੀ ਛੱਤੀ ਹਜ਼ਾਰ ਦੀ ਅੱਜ ਹਾਂ ਆਈ, ਠੀਕ ਹੈ ਜੀ। ਤੇ ਕੋਈ ਸਾਹੀਵਾਲ ਨਾਲ ਗਿਰਦਾ ਕ੍ਰੋਸ ਲਾ ਲਿਆ ਜੀ, ਵੱਡੇ ਢਾਂਚੇ ਦੇ ਵਿੱਚ ਆ, ਕੱਦ ਬੁੱਤ ਪੂਰਾ, ਬੰਨ ਵਾਲੀ ਆ, ਝਾਲਰ, ਗਲ ਕੰਬਲ, ਧੁੰਨ, ਇਹ ਜਿਹੜੇ ਬਿਲਕੁਲ ਕਰੈਕਟਰ ਇਹਦੇ ਵਿੱਚ ਹੈਗੇ ਆ।
ਉਹ ਲੈ ਵਸੀ ਮੱਛੀ ਲਾ ਕੇ ਧਾਰਾ ਮਰਾ ਦੀ ਉਹਦੀ ਬਾਲਟੀ ਲਓ।
ਵੀ ਸਾਹੀਵਾਲ ਬੇਸ਼ੱਕ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੀ। ਤੇ ਜੱਜ ਇਹ ਆਪਣੇ ਕੋਲ ਤਾਜ਼ੀ ਹੈ ਵੀਰ,
ਹਾਂ ਹਾਂਜੀ ਸੰਧੂ ਸਾਹਿਬ, ਉਹ ਪੰਜਾਂ ਛੇ ਦਿਨਾਂ ਦੀ ਹੋ ਗਈ ਵੱਛੀ।
ਪੰਜਾਂ ਛੇਆਂ ਦਿਨਾਂ ਦੀ, ਕੀ ਮਗਰ ਬੱਚਾ, ਮਗਰ ਬੱਚੀ ਹੈ।
ਹਾਂਜੀ, ਵੱਛੀ ਆ ਜੀ। ਹਾਂਜੀ, ਵੱਛੀ ਆ।
ਲਓ ਵੀ ਠੀਕ ਆ ਜੀ। ਇਹ ਦੋਸਤੋ ਤਿੱਲੜ ਆ ਇੱਕ ਥਣ ਦੀ, ਮਗਰਲੇ ਥਣ ਦੀ ਤਿੱਲ ਆ, ਇੱਕ ਬਹਿਣੀ ਵਾਲਾ ਮਗਰਲਾ ਥਣ ਉਹ ਥਣੋਂ ਤਿੱਲ ਆ।
ਆ ਸਾਹਿਬ ਮੈਂ ਮੈਂ ਤੇਲ ਆ ਜੀ
ਤੇ ਤਿੰਨਾਂ ਥਣਾਂ ਦੇ ਵਿੱਚ ਇਸ ਵਕਤ ਕੱਚਾ ਦੁੱਧ ਕਿੰਨਾ ਵੀਰ?
ਅੱਠ ਲੀਟਰ ਸੰਧੂ ਸਾਹਿਬ ਬੋਲਾ ਕੋ।
ਅੱਠ ਕੁ ਲੀਟਰ।
ਹਾਂਜੀ, ਬਾਕੀ ਇਹ ਵੀ ਠੰਡੀ ਸੀਰ ਹੈ, ਇਹਦੀ ਜਾਣੀ ਕਿ ਛੜਾ ਵਾਲੀ ਨਾ, ਇਹੋ ਜਿਹੀ ਗੱਲਬਾਤ ਕੋਈ ਨਹੀਂ ਆ ਨਾ, ਬੰਦਾ ਨਹੀਂ ਪਰ ਏਦਾਂ ਚੋਲਣੀ ਹੈ ਜੀ।
ਕੋਈ ਵੰਗਾ ਵੰਗਾ ਪਾਉਣ ਦੀ ਲੋੜ ਤੇ ਨਹੀਂ। ਲਓ ਵੀ ਕੋਈ ਵੰਗਾ ਨਹੀਂ, ਕੋਈ ਟੰਗਾ ਨਹੀਂ, ਕੋਈ ਰੱਸੀ ਨਹੀਂ, ਠੀਕ ਆ ਜੀ।
ਹਾਂਜੀ, ਹੂੰ ਸਮਾ ਦੇ ਥਾਂ ਵਿਖਾ ਦੇ ਕਿ ਸਮਾ ਦੇ ਥਾਂ ਸਮਾ ਦੇ।
ਆਹ ਮਗਰ ਵੱਛੀ ਆ ਗਈ ਆ, ਬਿਲਕੁਲ ਕਾਫੀ ਕਲਰ ਦੇ ਵਿੱਚ ਬੱਚਾ। ਸੋ ਬੱਚਾ ਲਾ ਦਿੰਦੇ ਆ ਨਾਲ ਦੀ ਨਾਲ ਸਾਰੇ ਭਰਾਵਾਂ ਨੂੰ ਪਤਾ ਲੱਗ ਜੂਗਾ ਗੱਲਬਾਤ ਦਾ।
ਹਾਂਜੀ ਹਾਂਜੀ,
ਸੋ ਸਾਹੀਵਾਲ ਜਿਹੜੀ ਦੋਸਤੋ ਇਹ ਬਰੀਡ ਦੇ ਵਿੱਚ ਆਪਾਂ ਵਹਿੜ ਤੁਹਾਨੂੰ ਦਿਖਾ ਰਹੇ ਆ।
ਮਰ ਲਾ ਥੋੜਾ ਮਰ ਲਾ।
ਅੱਠ ਕੁ ਕਿਲੋ ਦੇ ਥੱਲੇ ਇਸ ਵਕਤ ਬੋਲੇ ਤੋਂ ਬਾਹਰ ਆਈ ਸਮਝ ਲਓ, ਕੱਚਾ ਬੋਲਾ ਮੰਨ ਲਓ, ਠੀਕ ਹੈ ਜੀ। ਤੇ ਪੰਜਾਂ ਛੇਆਂ ਪੰਜਾਂ ਛੇਆਂ ਦਿਨਾਂ ਦਾ ਜਿਹੜਾ ਇਹ ਬੱਚਾ। ਤੇ ਬਾਕੀ ਸੀਲ ਸ਼ਰੀਫ ਆ ਕਰਮਾਂ ਵਾਲੀ ਜੀ।
ਹਾਂਜੀ ਸੀਲ ਜੀ, ਨਾ ਇਹਨੇ ਛੱਡ ਚੋਣ ਲੱਗਾ ਲਾਉਣੀ ਹੈ, ਨਾ ਨਹਾਉਣ ਲੱਗਿਆ, ਜਿੱਦਾਂ ਮਰਜ਼ੀ ਹੋਵੇ ਫੜੀ ਫਿਰੋ, ਇਹ ਨੀ ਛੜਾ ਵਾਲਾ।
ਹਾਂ, ਫੁੱਲ ਦੇਵਾਂਗੇ ਕਿੰਨੇ ਦੀ ਇਹ?
ਸੰਧੂ ਸਾਹਿਬ ਮੁੱਲ ਦਾ ਪੈਂਤੀ ਹਜ਼ਾਰ ਕਰਦੇ ਆ ਜੀ।
ਆ ਵੀ ਗੱਲ ਉਹੀ ਆ ਗਈ ਵੀ ਕਾਂਟੇ ਮਾਟੇ ਆਉਂਦੇ ਵੀ ਸਾਰੇ ਕਰ ਦਈਏ।
ਕਾਂਡੇ ਮਾਂਡੇ ਵਾਲੀ ਇਕੱਤੀ ਹਜ਼ਾਰ ਦੀ ਸੰਧੂ ਸਾਹਿਬ ਆਣਾ ਜੀ।
ਇਕੱਤੀ ਹਜ਼ਾਰ ਦੀ।
ਹਾਂਜੀ, ਪਾਸ ਸਗਨ ਸਕੀਮ ਹੈ ਜੀ ਹੈ ਜੀ।
ਲੈ ਵੀ ਸ਼ਗਨ ਸਕੀਮਾਂ 'ਚ ਹੀ ਹੈ ਕੰਮ। ਲਓ ਵੀ ਇਕੱਤੀ ਹਜ਼ਾਰ ਦੀ ਅੱਜ ਫਾਈਨਲੀ ਜਿਹੜੀ।
ਦੁੱਧ ਬਾਰਾਂ ਤੇਰਾਂ ਕਿਲੋ ਬਾਰਾਂ ਕਿਲੋ ਵਿੱਚ ਪਾਊਗੀ ਜੀ। ਬਾਕੀ ਮਈਆਂ ਵਾਲਾ ਦੁੱਧ ਆ, ਬਾਕੀ ਮਈਆਂ ਵਾਲਾ ਥਣ ਜੋ ਕੋਈ ਇਹੋ ਜਿਹੀ ਨਿੰਦ ਵਿਚਾਰ ਨਹੀਂ ਆ, ਛੱਡ ਮਾਰੂਗੀ ਚੋਣ ਲੱਗਣਾ, ਇਹੋ ਜਿਹੀ ਗੱਲ ਕੋਈ ਨਹੀਂ ਹੈ।
ਠੀਕ ਹੈ ਵੀਰੇ।
ਨਹੀਂ ਚੋਣੀ।
ਲਓ ਵੀ ਇਧਰ ਮੁੱਠੀ ਮੁੱਠੀ ਥਣ ਕੱਢ ਆਈ ਹੈ ਕਰਮਾਂ ਵਾਲੀ, ਇਧਰੋਂ ਤੁਹਾਨੂੰ ਦਿਖਾ ਦਿੰਦੇ ਆਪਾਂ, ਆਹ ਥਣ ਵੇਖੋ।
ਹਾਂ, ਥਣ ਵਿਖਾ ਦੇ ਮੈਨੂੰ, ਧਾਰਾ ਮਾਰ ਥੱਲੇ
ਸੋ ਜੇਕਰ ਕਰਮਾਂ ਵਾਲੀ ਪਹਿਲਾ ਦੇ ਮਗਰ ਚਲੋ ਮਾਲਕ ਨੇ ਦਾਤੇ ਨੇ ਵੱਛੀ ਦੇ ਦਿੱਤੀ ਆ, ਚਲੋ ਵੱਛੀ ਵਾਧਾ ਕਰ ਦੂਗੀ ਕਿਸੇ ਭਰਾ ਦੇ ਘਰੇ ਜਾ ਕੇ। ਆ ਵੀਰੇ ਆ ਮਾੜਾ ਜਿਹਾ ਇੱਕ ਸਾਈਡ ਨੂੰ ਆਇਆ ਜੀ, ਆਹ ਦੇਖੋ।
ਬਾਲਟੀ ਨੂੰ ਹੋਵੇ
ਨਹੀਂ ਕੋਈ ਗੱਲ ਨਹੀਂ, ਦੋ ਦੋ ਮਾਰ ਦੋ ਧਾਰਾਂ, ਕੋਈ ਨਹੀਂ।
ਮਾਰ ਖਾਈ ਮਾਰ ਦੇ
ਆਹ ਲਓ ਜੀ, ਅਗਲੇ ਪਿਛਲੇ ਥਣਾਂ ਦੀ ਜਿਹੜੀ ਆ ਚੁਆਈ ਕਰ ਲਓ ਚੈੱਕ, ਠੀਕ ਆ ਜੀ। ਸੋ ਭਰਾ ਵੇਖੋ ਮੇਰੇ ਭਰਾ, ਤਿੰਨਾਂ ਥਣਾਂ ਦਾ ਬਰਾਬਰ ਬਹੁਤ ਸੋਹਣਾ, ਮੋਟੀ ਧਾਰ ਆ, ਗੰਨੇ ਵਰਗੀ, ਰੂੰ ਵਰਗੀ ਪੋਲੀ।
ਤਾਂ ਛੱਡ ਦੇ।
ਠੀਕ ਆ ਵੀਰੇ, ਠੀਕ ਆ। ਆਹ ਥਣ ਵੇਖੋ ਜੀ, ਠੀਕ ਆ। ਸੋ ਤਿੰਨੇ ਥਣ ਆ, ਬਾਕੀ ਲੰਬਾ ਥਣ ਆ, ਮੁੱਠੀ ਮੁੱਠੀ। ਸੋ ਅੱਜ ਫਾਈਨਲੀ ਜਿਹੜੀ ਆ ਦੋਸਤੋ ਇਕੱਤੀ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ।
ਬਾਕੀ ਸੰਧੂ ਸਾਹਿਬ ਦੂਜਾ ਆਪਣੇ ਵੀ ਵੰਗਾ ਪਾਉਣ ਦੀ ਲੋੜ ਨਹੀਂ ਨੂੰ, ਕੋਈ ਇਹੋ ਜਿਹੀ ਗੱਲ ਬਾਤ ਨਹੀਂ, ਨਾ ਚੋਣ ਲੱਗਿਆ ਲੱਤ ਹੋਣੀ ਬੁੱਢੀ ਚੋਏ ਬੰਦਾ ਚੋਏ, ਕੋਈ ਗੱਲ ਨਹੀਂ ਹੈ।
ਹਾਂ, ਮੈਂ ਨਾ ਵੀ ਵਿਖਾ ਹੀ ਦਿੱਤੀ ਆ ਜੱਜ ਸਾਰਾ ਕੁਝ।
ਹਾਂਜੀ ਹਾਂਜੀ।
ਤੇ ਇੱਕ ਜੱਜ ਵੀਰੇ ਆਪਣੇ ਕੰਟੈਕਟ ਨੰਬਰ ਜਿਹੜੇ ਸੰਪਰਕ ਨੰਬਰ ਕਰ ਦਿਓ ਸਾਂਝੇ।
ਸੰਧੂ ਸਾਹਿਬ ਨੰਬਰ ਆਪਣਾ ਹੈਗਾ ਇਕਿਆਸੀ ਨੌ ਅਠਵੰਜਾ ਚੁਹੱਤਰ ਸੱਤ ਸੌ ਤਿੰਨ ਜੀ, ਇੱਕੋ ਨੰਬਰ ਮੇਰੇ ਤੋਂ ਜੀ, ਇਹੋ ਨੰਬਰ ਮੇਰੇ ਕੋਲ ਚੱਲਦਾ ਜੀ।
ਹਾਂ ਹਾਂ ਹਾਂ, ਠੀਕ ਹੈ ਵੀਰੇ। ਠੀਕ ਹੈ ਜੀ, ਤੇ ਚੋ ਕੇ ਪਸਮਾ ਕੇ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲਿਆ ਜੀ। ਸੋ ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਚੱਲ ਬੰਨ ਦੇ ਬੱਚਾ ਚੁੱਪ ਪਸਮੇ ਤੇ ਮੜੀ ਪਸਮੇ ਦੇ।